ਸਵਾਗਤ ਹੈ PTC news ਦੇ ਵਿੱਚ ਸਾਰੇ ਦਰਸ਼ਕਾਂ ਦਾ। ਮੈਂ Harpreet Singh, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar, Punjab ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ ਤੇ Punjab ਦਾ ਹਰ ਉਹ ਮੁੱਦਾ, ਹਰ ਉਹ ਗੱਲ ਤੁਹਾਡੇ ਸਾਹਮਣੇ ਰੱਖਦੇ ਹਾਂ ਜਿਹਦਾ ਸਿੱਧਾ ਅਸਿੱਧਾ ਸਰੋਕਾਰ ਤੁਹਾਡੇ ਨਾਲ ਜੁੜਿਆ ਹੋਇਆ ਹੈ। ਹਰ ਉਹ ਮੁੱਦਾ ਸਰਕਾਰ ਦਰਬਾਰ ਦੇ ਵਿੱਚ ਰੱਖਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਜਿਸ ਦੀ ਜ਼ਰੂਰਤ ਹੈ ਧਿਆਨ ਦੇਣ ਦੇ ਲਈ। 31 ਮਈ ਤੁਹਾਨੂੰ ਯਾਦ ਹੋਏਗਾ ਕਿ ਇੱਕ ਦਾਅਵਾ ਕੀਤਾ ਗਿਆ ਸੀਗਾ ਕਿ 31 ਮਈ ਤੋਂ ਬਾਅਦ Punjab ਹੈ ਜਿਹੜਾ ਉਹ ਨਸ਼ਾ ਮੁਕਤ ਹੋ ਜਾਏਗਾ, Punjab ਨੂੰ ਪੂਰੀ ਤਰ੍ਹਾਂ ਨਸ਼ਾ ਮੁਕਤ ਕਰ ਦਿੱਤਾ ਜਾਏਗਾ। ਇਹ ਦਾਅਵਾ ਕੀਤਾ ਸੀਗਾ Punjab ਪੁਲਿਸ ਨੇ। ਹੁਣ ਵੱਡਾ ਸਵਾਲ ਇਹ ਹੈ ਕਿ ਕੀ Punjab ਨਸ਼ਾ ਮੁਕਤ ਹੋ ਗਿਆ? ਤਾਂ ਬਹੁਤੇ ਇਹਦਾ ਜਵਾਬ ਦੇਣਗੇ ਨਹੀਂ। ਪਰ ਜੇ ਸਰਕਾਰ ਦੇ ਪੱਖੋਂ ਸੁਣੀਏ ਜਾਂ ਫਿਰ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਮੂੰਹੋਂ ਸੁਣੀਏ ਤਾਂ ਕਹਿੰਦੇ ਕਿ ਪੂਰੀ ਤਰ੍ਹਾਂ ਭਾਵੇਂ ਖਤਮ ਹੋਇਆ ਨਾ ਹੋਵੇ, ਪਰ ਫਰਕ ਜ਼ਰੂਰ ਪਿਆ। ਅਸੀਂ ਨਸ਼ੇ ਦਾ ਲੱਕ ਜ਼ਰੂਰ ਤੋੜ ਦਿੱਤਾ, ਨਸ਼ੇ ਦੀ ਚੇਨ ਸੀ ਜਿਹੜੀ ਉਹ ਤੋੜ ਦਿੱਤੀ ਹੈ, ਜਿਸ ਦਾ ਜ਼ਿੰਦਾ ਜਾਗਦਾ ਸਬੂਤ ਇਹ ਹੈ ਕਿ Punjab ਭਰ ਦੇ ਵਿੱਚ ਜਿੰਨੇ ਵੀ ਨਸ਼ਾ ਛਡਾਊ ਕੇਂਦਰ ਚੱਲ ਰਹੇ ਨੇ, ਓਟ ਕਲੀਨਿਕ ਚੱਲ ਰਹੇ ਨੇ, ਉੱਥੇ ਲਾਈਨਾਂ ਲੱਗੀਆਂ ਹੋਈਆਂ ਨੇ ਬਾਹਰ। ਨਸ਼ਾ ਛਡਾਊ ਕੇਂਦਰ ਭਾਵੇਂ ਸਰਕਾਰੀ ਹੋਣ, ਪ੍ਰਾਈਵੇਟ ਹੋਣ, ਉੱਥੇ ਲਗਾਤਾਰ ਨਸ਼ਾ ਛੱਡਣ ਦੇ ਲਈ ਲੋਕ ਆ ਰਹੇ ਨੇ ਔਰ ਇਸ ਦਾ ਪ੍ਰਮਾਣ ਕੁਝ ਅੰਕੜੇ ਵੀ ਨੇ, ਕੁਝ ਅੰਕੜੇ ਆਏ ਵੀ ਨੇ। ਉਹਨਾਂ ਅੰਕੜੇ ਦਾ ਮਤਲਬ ਕੀ ਸਮਝਿਆ ਜਾਵੇ, ਉਹ ਅੰਕੜੇ ਕੀ ਕਹਿੰਦੇ ਨੇ? ਕਿਉਂਕਿ ਆਮ ਤੌਰ ਤੇ ਹੁੰਦਾ ਕੀ ਹੈ, ਨਸ਼ਾ ਛਡਾਉਣ ਦੇ ਲਈ ਕੀ ਕੀਤਾ ਜਾਂਦਾ? ਨਸ਼ਾ ਛਡਾਉਣ ਦੇ ਲਈ ਇੱਕ ਦੂਜੇ ਨਸ਼ੇ ਵੱਲ ਲਾਇਆ ਜਾਂਦਾ, ਵਿਕਲਪ ਵੱਲ ਲਾਇਆ ਜਾਂਦਾ। ਪਰ ਇਹ ਕੇਸ ਸਟੱਡੀ ਜ਼ਰੂਰ ਹੋਣੀ ਚਾਹੀਦੀ ਹੈ, ਇਹ ਰਿਸਰਚ ਜ਼ਰੂਰ ਹੋਣੀ ਚਾਹੀਦੀ ਹੈ ਕਿ ਜਦੋਂ ਕਿਸੇ ਵੀ ਨਸ਼ੇ ਨੂੰ ਛਡਾਉਣ ਦੇ ਲਈ ਕਿਸੇ ਨਸ਼ੇ ਤੇ ਕਿਸੇ ਨੂੰ ਲਾਇਆ ਜਾਂਦਾ, ਫਰਜ਼ ਕਰ ਲਓ ਕਿਸੇ ਗੋਲੀ ਤੇ ਲਾਇਆ ਜਾਂਦਾ, ਤਾਂ ਕੀ ਉਹ ਉਸ ਨਸ਼ੇ ਦੇ ਵਿੱਚੋਂ ਨਿਕਲ ਪਾਉਂਦੇ ਨੇ ਨਸ਼ੇੜੀ ਜਾਂ ਨਹੀਂ ਨਿਕਲ ਪਾਉਂਦੇ? ਇਹ ਵੱਡਾ ਸਵਾਲ ਹੈ। ਹੁਣ ਗੋਲੀ ਨੇ ਨਸ਼ੇੜੀ ਤਾਂ ਨਹੀਂ ਬਣਾ ਦਿੱਤੇ, ਫ੍ਰੀ ਦੀ ਜਿਹੜੀ ਗੋਲੀ ਮਿਲਦੀ ਹੈ ਉਹਨੇ ਮੁਫਤ ਦੀ ਗੋਲੀ ਨੇ ਕਿਤੇ ਨਸ਼ੇੜੀ ਤਾਂ ਨਹੀਂ ਬਣਾ ਦਿੱਤੇ? ਇਹ ਸਾਡਾ ਸਵਾਲ ਹੈ। ਆਓ ਤੁਹਾਨੂੰ ਕੁਝ ਅੰਕੜੇ ਦੱਸਣ ਜਾ ਰਿਹਾ ਮੈਂ, ਉਹਨਾਂ ਅੰਕੜਿਆਂ ਦੇ ਵਿੱਚ ਕਾਫੀ ਕੁਝ ਸਾਫ਼ ਹੋਏਗਾ। ਨਸ਼ਾ ਛੁਡਾਉਣ ਵਾਲੀ ਗੋਲੀ ਦੇ ਆਦੀ ਹੋ ਗਏ ਨੇ ਪੰਜਾਬੀ। ਅੱਜ Punjab ਦੀ ਇੱਕ ਮਸ਼ਹੂਰ ਅਖਬਾਰ ਹੈ ਜਿਹੜੀ, ਉਹਨੇ ਕੁਝ ਅੰਕੜੇ ਦਿੱਤੇ ਨੇ, ਅਸੀਂ ਉਹਨਾਂ ਤੋਂ ਧੰਨਵਾਦ ਸਹਿਤ ਇਹ ਅੰਕੜੇ ਵੀ ਲਏ ਨੇ। Punjab ਦੇ ਵਿੱਚ ਨਸ਼ਾ ਛੁਡਾਉਣ ਵਾਲੀ ਗੋਲੀ ਤੇ ਲੱਗੇ ਲੋਕ, ਓਟ ਕਲੀਨਿਕਾਂ ਦੇ ਵਿੱਚ ਮੁਫਤ ਦੀ ਗੋਲੀ ਲੈਣ ਵਾਲਿਆਂ ਦੀ ਭੀੜ ਲੱਗ ਰਹੀ ਹੈ। ਜਨਵਰੀ ਦੇ ਵਿੱਚ 88 ਲੱਖ ਗੋਲੀਆਂ ਦੀ ਖਪਤ ਸੀ, ਮਈ ਦੇ ਵਿੱਚ ਇਹ ਖਪਤ 91 ਲੱਖ ਹੋ ਗਈ ਹੈ। ਯਾਨੀ ਕਿ ਜਨਵਰੀ ਤੋਂ ਲੈ ਕੇ ਮਈ ਆਂਦੇ ਆਂਦੇ ਤੱਕ 3 ਲੱਖ ਗੋਲੀਆਂ ਦੀ ਖਪਤ ਜਿਹੜੀ ਉਹ ਵੱਧ ਗਈ ਹੈ। ਬੁਪਰੋਨੋਰਫਿਨ ਨਾਮਕ ਗੋਲੀ ਓਟ ਕਲੀਨਿਕ ਦੇ ਵਿੱਚ ਮੁਫਤ ਦਿੱਤੀ ਜਾਂਦੀ ਹੈ ਕਿਉਂਕਿ ਨਸ਼ਾ ਛਡਾਇਆ ਜਾਂਦਾ ਹੈ ਇਸ ਗੋਲੀ ਦੇ ਰਾਹੀਂ। ਹੁਣ ਅੱਗੇ ਜਾ ਕੇ ਤੁਹਾਨੂੰ ਵੀ ਦੱਸਾਂਗੇ ਕਿ ਇਹ ਗੋਲੀ ਹੈ ਕੀ ਹੈ ਔਰ ਕਿਵੇਂ ਇਹ ਨਸ਼ਾ ਛਡਾਉਂਦੀ ਹੈ। ਨਸ਼ਾ ਛਡਾਉਣ ਵਾਲੀ ਗੋਲੀ ਦੇ ਆਦੀ ਹੋ ਰਹੇ ਪੰਜਾਬੀ। ਓਟ ਕਲੀਨਿਕ ਦੇ ਵਿੱਚ ਰਜਿਸਟਰਡ ਮਰੀਜ਼ਾਂ ਦੇ ਅੰਕੜਿਆਂ ਨੇ ਪੁਰਾਣੇ ਰਿਕਾਰਡ ਤੋੜੇ ਨੇ। 2022 ਦੇ ਵਿੱਚ ਮਰੀਜ਼ਾਂ ਦਾ ਅੰਕੜਾ 1.5 ਲੱਖ ਸੀ, ਹੁਣ ਇਹ ਅੰਕੜਾ 3 ਲੱਖ ਹੋ ਗਿਆ। 22 ਤੋਂ ਲੈ ਕੇ ਹੁਣ ਤੱਕ ਲਗਭਗ 2 ਲੱਖ ਮਰੀਜ਼ਾਂ ਦਾ ਅੰਕੜਾ ਵਧਿਆ। Punjab ਦੇ ਵਿੱਚ ਇਸ ਵੇਲੇ 554 ਓਟ ਕਲੀਨਿਕ ਨੇ। Punjab ਦੇ ਵਿੱਚ ਮੌਜੂਦਾ ਸਮੇਂ 3 ਦਰਜਨ ਸਰਕਾਰੀ ਨਸ਼ਾ ਛਡਾਊ ਕੇਂਦਰ ਨੇ, 177 ਪ੍ਰਾਈਵੇਟ ਨਸ਼ਾ ਛਡਾਊ ਕੇਂਦਰ ਨੇ। ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਇਸ ਵੇਲੇ 2300 ਦੇ ਕਰੀਬ ਮਰੀਜ਼ ਨੇ ਜਿਨ੍ਹਾਂ ਦਾ ਇਲਾਜ ਚੱਲ ਰਿਹਾ, ਨਹੀਂ ਤਾਂ ਜਿਹੜੇ ਲੋਕ ਓਟ ਕਲੀਨਿਕ ਦੇ ਵਿੱਚ ਆਉਂਦੇ ਨੇ ਗੋਲੀ ਲੈ ਕੇ ਵਾਪਸ ਚਲੇ ਜਾਂਦੇ ਨੇ। ਇਸ ਤੋਂ ਇਲਾਵਾ ਸਰਕਾਰੀ ਖਜ਼ਾਨੇ ਤੇ ਕਿੰਨਾ ਕੁ ਬੋਝ ਪੈ ਰਿਹਾ? 100 ਕਰੋੜ ਦੇ ਕਰੀਬ ਓਟ ਕਲੀਨਿਕ ਵਾਲੀ ਗੋਲੀ ਦਾ ਖਰਚ ਹੈ ਜਿਹੜਾ ਉਹ ਆ ਰਿਹਾ ਹਰ ਸਾਲ। ਸਾਲ 2023 ਦੇ ਵਿੱਚ ਇਹ ਖਰਚ ਸੀ 85.95 ਕਰੋੜ, ਸਾਲ 2021 ਦੇ ਵਿੱਚ 34.80 ਕਰੋੜ ਰੁਪਏ ਸਾਲਾਨਾ ਖਰਚਾ ਹੋ ਗਿਆ। ਸਾਲ 2019 ਦੇ ਵਿੱਚ ਇਸ ਗੋਲੀ ਦਾ ਖਰਚਾ 20 ਲੱਖ 20.97 ਕਰੋੜ ਰੁਪਇਆ ਸੀ। ਮਤਲਬ ਤੁਸੀਂ 19, 21 ਤੇ 23 ਦੇ ਅੰਕੜੇ ਦੇ ਵਿੱਚ ਦੇਖੋ ਕਿੰਨਾ ਫਰਕ ਹੈ। ਪਹਿਲਾਂ 20.97 ਕਰੋੜ, 21 ਦੇ ਵਿੱਚ ਆ ਗਿਆ 34.80 ਕਰੋੜ, ਸਾਲ 2023 ਦੇ ਵਿੱਚ ਖਰਚਾ 85.95 ਕਰੋੜ ਰੁਪਈਆ ਹੋ ਗਿਆ। ਸੋ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚੋਂ ਨਸ਼ੇੜੀ ਭੱਜ ਵੀ ਰਹੇ ਨੇ, ਇਹ ਵੀ ਇੱਕ ਖਬਰ ਹੈ। ਗੁਰਦਾਸਪੁਰ ਦੇ ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ 10 ਦਿਨਾਂ ਦੇ ਵਿੱਚ 5 ਨਸ਼ੇੜੀ ਫਰਾਰ ਹੋ ਚੁੱਕੇ ਨੇ। ਨਸ਼ਾ ਛੁਡਾਊ ਕੇਂਦਰ ਘਾਬਦਾ ਸੰਗਰੂਰ ਦੇ ਵਿੱਚੋਂ 13 ਨਸ਼ੇੜੀ ਫਰਾਰ ਹੋਏ, ਮਲੇਰਕੋਟਲਾ ਦੇ ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ 20 ਨਸ਼ੇੜੀ ਹੈ ਜਿਹੜੇ ਉਹ ਫਰਾਰ ਹੋਏ ਨੇ। ਸੋ ਇਹ ਮੋਟਾ-ਮੋਟਾ ਅੰਕੜਾ ਕਿ ਜਿਹੜੀਆਂ ਨਸ਼ਾ ਛਡਾਉਣ ਦੇ ਲਈ ਗੋਲੀਆਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਗੋਲੀਆਂ ਦੀ ਤਾਦਾਦ ਵੱਧ ਰਹੀ ਹੈ, ਗਿਣਤੀ ਵੱਧ ਰਹੀ ਹੈ, ਤਾਂ ਯਕੀਨੀ ਤੌਰ ਤੇ ਇਹ ਦਾਅਵਾ ਕੀਤਾ ਜਾ ਸਕਦਾ ਹੈ ਕਿ ਇਹਨਾਂ ਗੋਲੀਆਂ ਦੀ ਗਿਣਤੀ ਇਸੇ ਕਰਕੇ ਵੱਧ ਰਹੀ ਹੈ ਕਿਉਂਕਿ ਮਰੀਜ਼ ਵੱਧ ਰਹੇ ਨੇ। ਡਾਕਟਰ ਦਲੇਰ ਮੁਲਤਾਨੀ ਮੇਰੇ ਨਾਲ ਮੌਜੂਦ ਨੇ, ਸਾਬਕਾ ਸਿਵਲ ਸਰਜਨ ਨੇ, ਸਮਾਜ ਸੇਵਕ ਨੇ, ਬਹੁਤ ਪਕੜ ਹੈ ਇਹਨਾਂ ਦੀ ਇਸ ਪੂਰੇ ਮੁੱਦੇ ਤੇ, ਕਾਫੀ ਕੰਮ ਵੀ ਇਹਨਾਂ ਨੇ ਕੀਤਾ। ਮੁਲਤਾਨੀ ਸਾਹਿਬ, ਇਹ ਇੱਕ ਸੁਖਦ ਮੈਸੇਜ ਮੰਨ ਸਕਦੇ ਹਾਂ, ਇੱਕ ਚੰਗਾ ਮੈਸੇਜ ਮੰਨ ਸਕਦੇ ਹਾਂ, ਇੱਕ ਚੰਗਾ ਸੁਨੇਹਾ ਮੰਨ ਸਕਦੇ ਹਾਂ ਕਿ ਓਟ ਕਲੀਨਿਕਸ ਦੇ ਵਿੱਚ ਗੋਲੀਆਂ ਦੀ ਖਪਤ ਵੱਧ ਰਹੀ ਹੈ, ਮਰੀਜ਼ਾਂ ਦੀ ਗਿਣਤੀ ਵੱਧ ਰਹੀ ਹੈ, ਯਾਨੀ ਕਿ ਸਰਕਾਰ ਜਿਹੜਾ ਦਾਅਵਾ ਕਰਦੀ ਹੈ ਕਿ ਅਸੀਂ ਨਸ਼ੇ ਦਾ ਲੱਕ ਤੋੜ ਕੇ ਰੱਖ ਦਿੱਤਾ, ਨਸ਼ੇੜੀ ਅਸੀਂ ਖਤਮ ਕਰ ਦੇਣੇ ਨੇ, ਇਹ ਫਿਰ ਕਿਸੇ ਹੱਦ ਤੱਕ ਠੀਕ ਹੈ?
ਸਭ ਤੋਂ ਪਹਿਲਾਂ ਤਾਂ ਹਰਪ੍ਰੀਤ ਜੀ, ਤੁਹਾਨੂੰ ਔਰ ਸਾਰੇ ਹੀ ਦੇਖਣ ਸੁਣਨ ਵਾਲੇ ਦੋਸਤਾਂ ਮਿੱਤਰਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਜੀ ਸਰ।
ਤੁਸੀਂ ਬਹੁਤ ਵਧੀਆ ਡਾਟਾ ਜਿਹੜਾ ਹੈ ਉਹ ਦੱਸਿਆ ਇਸ ਵਕਤ
ਜੀ,
ਲੇਕਿਨ ਹਰਪ੍ਰੀਤ ਜੀ, ਜਿਹੜੀ ਸਭ ਤੋਂ ਪਹਿਲੀ ਗੱਲ ਹੈ ਕਿ ਇਹ ਦੇਖਣਾ ਹੈ ਕਿ ਨਸ਼ਾ ਜਿਹੜਾ ਉਸ ਨੂੰ ਕਹਿੰਦੇ ਕਿਸ ਨੂੰ ਤੇ ਨਸ਼ਾ ਲੋਕ ਕਰਦੇ ਕਿਉਂ ਹੈ, ਕੌਣ ਕੌਣ ਲੋਕ ਨੇ ਨਸ਼ਾ ਕਰਦੇ ਹੈ।
ਹੂੰ
ਇਹ ਜਿਹੜੀ ਗਿਣਤੀ ਕਰ ਦੇਣੀ ਕਿ ਪਹਿਲਾਂ ਜਿਹੜਾ ਹੈ ਉਹ 88 ਲੱਖ ਸੀਗੇ ਤੇ ਉਹ ਹੁਣ ਗੋਲੀਆਂ ਤੇ ਉਹ 91 ਲੱਖ ਦੇ ਦਿੱਤੀਆਂ ਤੇ ਉਹਦੇ ਨਾਲ ਨਸ਼ਾ ਜਿਹੜਾ ਹੈਗਾ ਉਹ ਪੰਜਾਬ ਵਿੱਚ ਖਤਮ ਹੋ ਗਿਆ, ਇਹ ਗੱਲ ਜਿਹੜੀ ਹੈਗੀ ਹੈ ਇਹ ਠੀਕ ਨਹੀਂ ਹੈ, ਇਹ ਇੱਕ ਅੰਕੜਿਆਂ ਦਾ ਹੇਰਫੇਰ ਹੈ।
ਹੂੰ ਜੀ ਹੂੰ
ਦੂਸਰਾ, ਤੁਸੀਂ ਦੇਖੋ ਕਿ ਜੋ ਸਰਕਾਰ ਨੇ 3 ਮਹੀਨੇ ਪਹਿਲਾਂ ਨਸ਼ਾ ਛੁਡਾਊ ਜਾਂ ਨਸ਼ਾ ਖਤਮ ਕਰਨ ਵਾਲੀ ਮੁਹਿੰਮ ਸ਼ੁਰੂ ਕੀਤੀ ਸੀ, ਪਹਿਲੀ ਗੱਲ ਤਾਂ ਅਸੀਂ ਪਹਿਲਾਂ ਵੀ ਬਹੁਤ ਵਾਰੀ ਤੁਹਾਡੇ ਮੀਡੀਆ ਰਾਹੀਂ ਵੀ ਅਦਰਵਾਈਜ਼ ਵੀ ਕਹਿ ਚੁੱਕੇ ਹਾਂ ਕਿ ਨਸ਼ਾ ਕਦੀ ਖਤਮ ਨਹੀਂ ਹੁੰਦਾ ਹੁੰਦਾ ਤੇ ਕਦੀ ਇਹ ਖਤਮ ਨਹੀਂ ਹੋਣਾ।
ਜੀ ਸਰ, ਹੂੰ
ਔਰ ਮੈਂ ਤਾਂ ਵੈਸੇ ਵੀ ਸਰਕਾਰ ਨੂੰ ਇੱਕ ਐਡ ਕਰਨ ਵਾਲੀ ਸਰਕਾਰ ਕਹਿੰਦਾ, ਕਿਉਂਕਿ ਤੁਸੀਂ ਦੇਖਿਆ ਕਿ 31 ਮਈ ਤੋਂ ਬਾਅਦ 1 ਤਰੀਕ ਸਵੇਰ ਨੂੰ ਪੰਜਾਬ ਦੇ ਵਿੱਚ ਲਿਖ ਦਿੱਤਾ ਗਿਆ ਕਿ ਸੇਫ ਪੰਜਾਬ।
ਜੀ, ਹੂੰ
ਪਹਿਲਾਂ ਅਸੀਂ ਨਸ਼ਾ ਮੁਕਤ ਪੰਜਾਬ, ਫਿਰ ਹੋ ਗਿਆ ਕਿ ਸੇਫ ਪੰਜਾਬ।
ਹੂੰ ਜੀ ਜੀ
ਤੇ ਮੈਂ ਇਹ ਗੱਲ ਕਹਾਂਗਾ ਕਿ ਹੁਣ ਦੀ ਘੜੀ ਸੇਫ ਪੰਜਾਬ ਓਨਾ ਕੁ ਹੈ ਜਿੰਨਾ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਰਾਹੀਂ ਸੇਫ ਆ ਆਪਾਂ।
ਹੂੰ
ਸਿਹਤ ਦੇ ਪੱਖੋਂ ਵੀ ਅਸੀਂ ਉਨੇ ਕੁ ਸੇਫ ਆ। ਤੁਸੀਂ ਆਪੇ ਆਪੇ ਅੰਦਾਜ਼ਾ ਲਗਾ ਲਓ ਕਿ ਅਸੀਂ ਇਸ ਨੂੰ ਇਹ ਜਿਹੜੀ ਮੁਹਿੰਮ ਚੱਲੀ ਹੈ, ਇਸ ਨੂੰ ਸਫਲ ਮੁਹਿੰਮ ਕਹਿਣਾ ਹੈ ਜਾਂ ਅਸਫਲ ਮੁਹਿੰਮ ਕਹਿਣਾ ਹੈ, ਕਿਉਂਕਿ ਉਹਦੇ ਚ ਹਰਪ੍ਰੀਤ ਜੀ, ਜਿੰਨੀ ਦੇਰ ਤੱਕ ਤੁਸੀਂ ਕਿਸੇ ਵੀ ਚੀਜ਼ ਦੀ ਜੜ੍ਹ 'ਚ ਨਹੀਂ ਜਾਂਦੇ, ਉਨੀ ਦੇਰ ਤੱਕ ਦੇਖੋ ਅੰਕੜੇ ਤਾਂ ਆਉਂਦੇ ਰਹਿਣਗੇ, ਅੰਕੜੇ ਤਾਂ ਵੱਧ ਘੱਟ ਹੁੰਦੇ ਰਹਿਣਗੇ।
ਜੀ। ਜੀ। ਹੂੰ ਹੂੰ
ਜੇ ਤੁਹਾਨੂੰ ਥੋੜਾ ਬਹੁਤਾ ਯਾਦ ਹੋਵੇ ਤਾਂ ਜਦੋਂ ਕੋਵਿਡ ਦੇ ਦੌਰਾਨ ਵੀ ਇੱਕਦਮ ਸਾਰਾ ਕੁਝ ਕਰਫਿਊ ਵਗੈਰਾ ਲੱਗਿਆ ਸੀਗਾ ਤਾਂ ਕੁਝ ਕੇਸਿਸ ਜਿਹੜੇ ਹੈਗੇ ਆ ਉਹ ਵੱਧ ਗਏ ਸੀ, ਇਹ ਜਿਹੜੇ OTS clinic and de addiction centres ਉਹਨਾਂ ਦੇ ਵਿੱਚ।
ਜੀ। ਹੂੰ ਹੂੰ ਜੀ।
ਉਸ ਦਾ ਮਤਲਬ ਇਹ ਨਹੀਂ ਨਿਕਲਦਾ ਸੀਗਾ ਕਿ ਲੋਕਾਂ ਨੇ ਨਸ਼ਾ ਛੱਡ ਦਿੱਤਾ ਜਾਂ ਕੋਈ ਨਸ਼ਾ ਜਿਹੜਾ ਘਟ ਗਿਆ ਜਾਂ ਸਰਕਾਰ ਦੀ ਕੋਈ ਬਹੁਤ ਵਧੀਆ ਪਾਲਿਸੀ ਬਣ ਚੁੱਕੀ ਹੈ।
ਹੂੰ ਹੂੰ
ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਜਦੋਂ ਅਸੀਂ ਨਸ਼ਾ ਮੁਕਤ ਕਰਨ ਦੀ ਗੱਲ ਕਰਨੀ ਹੈ, ਉਦੋਂ ਪੁਲਿਸ ਦਾ ਰੋਲ ਬਹੁਤ ਹੀ ਲਿਮਟਿਡ ਹੈਗਾ। ਪੁਲਿਸ ਦਾ ਰੋਲ, ਇਹ ਗੱਲ ਠੀਕ ਹੈ ਕਿ ਤਸਕਰਾਂ ਤੱਕ ਸੀਮਤ ਰਹਿੰਦਾ, ਲੇਕਿਨ ਤਸਕਰ ਇਹਨਾਂ ਨੇ ਫੜੇ ਕਿਹੜੇ ਆ?
ਹੂੰ ਹੂੰ ਹੂੰ
ਪੁਲਿਸ ਦਾ ਤਾਂ ਬਹੁਤ ਵੱਡਾ ਰੋਲ ਸਾਹਮਣੇ ਆਇਆ ਹੈ ਹਰਪ੍ਰੀਤ ਜੀ ਇਸ ਵਕਤ ਜਿਹੜੀ ਇਹ ਨਸ਼ਾ ਮੁਕਤੀ ਜਿਹੜੀ ਮੁਹਿੰਮ ਇਹਨਾਂ ਨੇ ਚਲਾਈ ਹੈ, ਉਹਦੇ 'ਚ ਜੇ ਅਸੀਂ ਅਸੈਸ ਕਰਕੇ ਦੇਖੀਏ ਤਾਂ ਇਹ ਲੱਗ ਰਿਹਾ ਹੈ ਕਿ ਪੁਲਿਸ ਬਹੁਤ ਵੱਡੇ ਲੈਵਲ ਤੇ, ਮੈਂ ਸਾਰੀ ਪੁਲਿਸ ਦੀ ਗੱਲ ਨਹੀਂ ਕਰ ਰਿਹਾ, ਲੇਕਿਨ ਬਹੁਤ ਵੱਡੇ ਲੈਵਲ ਤੇ ਨਸ਼ਾ ਤਸਕਰੀ ਦੇ ਵਿੱਚ ਇਨਵੋਲਵਡ ਹੈ।
ਜੀ ਜੀ। ਹੂੰ ਜੀ। ਹੂੰ ਹੂੰ
ਮੈਂ ਫਿਰ ਦੁਬਾਰਾ ਰਿਪੀਟ ਕਰ ਦਵਾਂ ਕਿ ਪਿਛਲੀਆਂ ਜਿਹੜੀਆਂ 3-4 ਮਹੀਨੇ ਦੀਆਂ ਖਬਰਾਂ ਨੇ, ਅਗਰ ਅਸੀਂ ਉਹਨਾਂ ਨੂੰ ਅਸੈਸ ਕਰੀਏ ਤਾਂ ਉੱਥੋਂ ਇਹ ਨਿਕਲਦਾ ਹੈ ਕਿ ਨਸ਼ਾ ਤਸਕਰੀ ਦੇ ਵਿੱਚ ਪੁਲਿਸ ਬਹੁਤ ਵੱਡੇ ਤੌਰ ਦੇ ਉੱਤੇ ਲਿਪਤ ਹੈ।
ਜੀ। ਹੂੰ
ਇੱਥੇ ਤੱਕ ਨਹੀਂ ਹੈ ਇਕੱਲਾ ਕਿ ਤਸਕਰੀ 'ਚ ਲਿਪਤ ਹੈ, ਉਹ ਆਪ ਵੀ ਖਾਂਦੇ ਆ।
ਹੂੰ ਹੂੰ
ਔਰ ਉਸ ਤੋਂ ਇਲਾਵਾ ਤੁਸੀਂ ਦੇਖੋ ਕਿ ਜਦੋਂ ਜਿਹੜਾ ਹੈਲਥ ਡਿਪਾਰਟਮੈਂਟ ਹੈ ਉਸ ਦੀ ਕੋਈ ਸਟੇਟਮੈਂਟ ਹੀ ਨਹੀਂ ਆਈ ਕਿ ਉਹਨਾਂ ਨੇ ਕੀ ਕੀਤਾ ਹੈ, ਤਾਂ ਆਪਾਂ ਪੁਲਿਸ ਦੇ ਅੰਕੜਿਆਂ ਦੇ ਉੱਤੇ ਤੇ ਇੱਕ ਜਿਹੜਾ ਮੀਡੀਆ ਅੰਕੜੇ ਹੈਗੇ ਆ ਉਹਦੇ ਤੇ ਕਿਵੇਂ ਡਿਪੈਂਡ ਕਰ ਸਕਦੇ ਆ ਆਪਾਂ?
ਹੂੰ ਜੀ। ਹੂੰ ਠੀਕ। ਹੂੰ ਮੈਨੂੰ ਇੱਕ ਛੋਟਾ ਜਿਹਾ ਸਵਾਲ ਸਰ, ਇੱਕ ਛੋਟਾ ਜਿਹਾ ਸਵਾਲ, ਕਿਉਂਕਿ ਤੁਸੀਂ ਆਪਣੇ ਹੱਥਾਂ ਨਾਲ ਵੀ ਅਜਿਹੇ ਮਰੀਜ਼ਾਂ ਦਾ ਇਲਾਜ ਕੀਤਾ।
ਸੋ ਇਹ
ਜਿਹੜੇ ਓਟ ਕਲੀਨਿਕਸ ਨੇ, ਫਰਜ਼ ਕਰ ਲਓ ਕਿਸੇ ਓਟ ਕਲੀਨਿਕ ਦੇ ਵਿੱਚੋਂ ਅੱਜ ਤੋਂ 6 ਮਹੀਨੇ ਪਹਿਲਾਂ ਇੱਕ ਨੰਬਰ ਆਫ ਗੋਲੀਆਂ ਦੀ ਆਪਾਂ ਚਲੋ ਲੱਖ ਕਹਿ ਦਿੰਦੇ ਆ ਕਿ 1 ਲੱਖ ਗੋਲੀ ਹੈ ਜਿਹੜੀ ਉਹ ਜਾਂਦੀ ਸੀ, ਹੁਣ 3-4 ਮਹੀਨੇ ਬਾਅਦ ਉੱਥੇ 1.5 ਲੱਖ ਜਾਂ 2 ਲੱਖ ਗੋਲੀ ਜਾਣ ਲੱਗ ਗਈ, ਤਾਂ ਕੀ ਉਹਦਾ ਸਿੱਧਾ ਸਰੋਕਾਰ ਨਸ਼ੇੜੀਆਂ ਦੇ ਨਾਲ ਨਹੀਂ ਜੁੜਦਾ ਕਿ ਉਹ ਨਸ਼ੇੜੀ ਨੇ ਜਿਹੜੇ ਨੇ ਨਸ਼ਾ ਛੱਡ ਦਿੱਤਾ, ਉਹਨਾਂ ਦੀ ਤੋੜ ਹੁਣ ਗੋਲੀ ਤੇ ਲਾਈ ਜਾ ਰਹੀ ਹੈ ਤੇ ਉਹ ਗੋਲੀ ਇਸ ਕਰਕੇ ਮੰਗ ਰਹੇ ਨੇ, ਇਸ ਕਰਕੇ ਤਾਦਾਦ ਜਿਹੜੀ ਹੈ ਗੋਲੀਆਂ ਦੀ ਜ਼ਿਆਦਾ ਹੋ ਰਹੀ ਹੈ, ਵਿਚ ਮੀਨਸ ਕਿ ਨਸ਼ਾ ਘਟਿਆ, ਨਸ਼ੇੜੀ ਘਟੇ ਨੇ?
ਨਹੀਂ, ਉਹਦਾ ਕੋਈ ਮੀਨਿੰਗ ਨਹੀਂ ਨਿਕਲਣਾ ਆਪਣਾ ਹਰਪ੍ਰੀਤ ਜੀ।
ਹੂੰ ਹੂੰ
ਜਦੋਂ ਅਸੀਂ ਗੋਲੀਆਂ ਦੀ ਗੱਲ ਕਰਨੀ ਹੈ ਨਾ ਸਟਰੈਂਥ ਦੀ, ਗੋਲੀਆਂ ਦਾ ਉੱਤੇ ਤੇ ਤੁਸੀਂ ਜਦੋਂ ਆਪਣੀ ਲਾਸਟ ਇੱਕ ਡਿਸਕਸ਼ਨ ਹੋਈ ਸੀ, ਜਦੋਂ ਇੱਕ ਨੋਡਲ ਆਫੀਸਰ ਵੀ ਪੰਜਾਬ ਸਟੇਟ ਦੇ ਆਪਣੇ ਨਾਲ ਸੀਗੇ, ਜਿਹੜੀ ਨਸ਼ੇ ਦੀਆਂ ਜਿਹੜੀਆਂ ਗੋਲੀਆਂ ਹੈਗੀਆਂ ਨੇ, ਇਹਦੀ ਆਪਣੇ ਆਪ ਵਿੱਚ ਬਹੁਤ ਵੱਡੀ ਪ੍ਰੋਬਲਮ ਹੈ ਇੱਕ, ਕਿਉਂਕਿ ਸਰਕਾਰ ਨੇ ਵੱਖ-ਵੱਖ ਸਮੇਂ ਵੱਖ-ਵੱਖ ਪਾਲਿਸੀਜ਼ ਵਰਤੀਆਂ ਨੇ।
ਜੀ ਜੀ ਜੀ। ਹਾਂ ਬਿਲਕੁਲ, ਹਾਂਜੀ। ਹੂੰ ਹੂੰ
ਪਹਿਲਾਂ ਕਹਿੰਦੇ ਸੀ ਕਿ ਤੁਸੀਂ ਹਰ ਰੋਜ਼ ਆਓ ਤੇ ਤਾਂ ਤੁਹਾਨੂੰ ਇੱਕ ਗੋਲੀ ਦੇਵਾਂਗੇ। ਫਿਰ ਇਹ ਕਹਿਣ ਲੱਗੇ ਕਿ ਨਹੀਂ ਜੀ, ਦੋ ਚਾਰ ਗੋਲੀਆਂ ਉਹਨਾਂ ਨੂੰ ਦੇ ਦਿਓ।
ਠੀਕ ਹੈ।
ਫਿਰ ਇਹ ਕਹਿਣ ਲੱਗੇ ਨਹੀਂ ਜੀ, ਇਹਨਾਂ ਨੂੰ ਹਫ਼ਤੇ ਦੀਆਂ ਗੋਲੀਆਂ ਦੇ ਦਿਓ।
ਹੂੰ ਹੂੰ
ਫਿਰ ਜਦੋਂ ਸਾਰੇ ਨੂੰ ਅਸੈਸ ਕੀਤਾ ਤਾਂ ਲੋਕ ਉਹਦੇ 'ਚ ਗੋਲੀਆਂ ਜਿਹੜੀਆਂ ਸੀਗੀਆਂ ਅੰਦਰੋਂ ਤਾਂ ਨਸ਼ਾ ਛੁਡਾਊ ਕੇਂਦਰ ਦੇ ਵਿਕਦੀਆਂ ਵਿਕਦੀਆਂ ਸੀਗੀਆਂ, ਬਾਹਰ ਵੀ ਵਿਕਣ ਲੱਗੀਆਂ ਸੀਗੀਆਂ ਕਿ ਲੋਕਾਂ ਨੇ ਮੇਰੀ ਨੌਲੇਜ 'ਚ ਹੈਗਾ ਕਿ ਕਈ ਲੋਕਾਂ ਨੇ ਇਸ ਤਰ੍ਹਾਂ ਦੇ ਆਪਣੇ ਕਾਰਡ ਜਿਹੜੇ ਹੈਗੇ ਨੇ ਉਹ ਬਣਾਏ ਨੇ ਨਸ਼ਈਆਂ ਨੇ, ਉਹਨਾਂ ਨੇ ਆਪਣੇ ਘਰਦਿਆਂ ਦੇ ਕਾਰਡ ਵੀ ਬਣਾਏ ਹੋਏ ਆ ਉਸ ਚੱਕਰ ਦੇ ਵਿੱਚ ਜਿਹੜੀ ਹੈਗੀ ਹੈ।
ਹੂੰ ਹੂੰ ਓ ਤਾਂ ਜੋ ਗੋਲੀਆਂ ਵੱਧ ਮਿਲ ਸਕਣ,
ਉਹਦਾ ਕਾਰਨ ਸਭ ਤੋਂ ਵੱਡਾ ਇਹ ਸੀਗਾ ਕਿ ਤਾਂ ਕਿ ਗੋਲੀਆਂ ਵੱਧ ਮਿਲ ਸਕਣ। ਮੈਂ ਤੁਹਾਨੂੰ ਦੱਸਦਾ ਕਿ ਮੈਂ ਜਦੋਂ ਸਿਵਲ ਸਰਜਨ ਦੇ ਤੌਰ ਦੇ ਉੱਤੇ ਨਸ਼ਾ ਛੁਡਾਊ ਕੇਂਦਰ ਜਿਹੜਾ ਹੈਗਾ ਜੋ ਫਾਜ਼ਿਲਕਾ ਦੇ ਵਿੱਚ ਸੀ, ਜਦੋਂ ਮੈਂ ਉੱਥੇ ਵਿਜ਼ਿਟ ਕੀਤਾ ਤਾਂ ਮੈਂ ਉਹਨਾਂ ਕੋਲ ਪਹਿਲਾਂ ਹੀ ਸਵਾਲ ਪੁੱਛਿਆ ਕਿ ਤੁਸੀਂ ਮੈਨੂੰ ਦੱਸੋ ਕਿ ਤੁਹਾਡੇ ਕੋਲ ਕਿੰਨੇ ਕੁ ਇਹ ਜਿਹੜੇ ਨਸ਼ਾ ਛੱਡਣ ਵਾਲੇ ਆਉਂਦੇ ਆ ਤੇ ਕਿੰਨੇ ਕੁ ਦੇ ਹੈਗੇ ਨੇ, ਤੁਸੀਂ ਗੋਲੀ ਉਹਨਾਂ ਦੀ ਵਧਾਈ ਹੈ ਜਾਂ ਤੁਸੀਂ ਘਟਾਈ ਹੈ ਜਾਂ ਤੁਸੀਂ ਕੀ ਕਾਉਂਸਲਿੰਗ ਕੀਤੀ ਹੈ ਉਸ ਦੀ ਕਿ ਉਸ ਨੇ ਨਸ਼ਾ ਛੱਡੇਗਾ, ਨਹੀਂ ਛੱਡੇਗਾ, ਕਿ ਸਾਰੀ ਉਮਰ ਇਹੀ ਖਾਂਦਾ ਰਹੇਗਾ।
ਜੀ, ਹੂੰ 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 ਹੂੰ
ਜੇ ਉਹ ਛੱਡਿਆ ਉਹਨੇ ਜਾਂ ਉਹ ਨਹੀਂ ਲੈਣ ਆਇਆ ਤਾਂ ਉਹਦਾ ਕੀ ਕਾਰਨ ਸੀਗਾ, ਜੇ ਉਹ ਜ਼ਿਆਦਾ ਆਉਣ ਲੱਗ ਗਿਆ ਤੇ ਫਿਰ ਕੀ ਕਾਰਨ ਸੀਗਾ। ਇੱਥੇ ਇਹ ਸਭ ਤੋਂ ਵੱਡਾ ਕਰਕਸ ਹੈ ਜਦੋਂ ਆਪਾਂ ਨਸ਼ੇ ਦੀ ਗੱਲ ਕਰਨੀ ਹੈ, ਕਾਉਂਸਲਿੰਗ।
ਹੂੰ ਜੀ ਜੀ ਜੀ
ਕਾਉਂਸਲਿੰਗ ਦਾ ਮਤਲਬ ਹੈਗਾ ਕਿ ਉਹਦੇ 'ਚ ਨਾ ਫਿਰ ਤੁਹਾਨੂੰ ਪਤਾ ਲੱਗੇਗਾ ਕਿ ਇਹ ਨਸ਼ਾ ਕਰਨ ਵਾਲੇ, ਮੈਂ ਹਮੇਸ਼ਾ ਕਿਹਾ ਕਿ ਦੋ ਕਿਸਮ ਦੇ ਬਹੁਤ ਵੱਡੇ ਤੌਰ ਤੇ ਨੇ।
ਹੂੰ ਜੀ।
ਇੱਕ ਤਾਂ ਇਹ ਹੈਗਾ ਕਿ ਯੰਗ ਗਰੁੱਪ ਹੈਗਾ, ਇੱਕ ਓਲਡ ਗਰੁੱਪ ਹੈਗਾ, ਇੱਕ ਦੋ ਹੋਰ ਹੈਗੇ ਆ ਉਹ ਲੋਕ ਜਿਹੜੇ ਰੁਜ਼ਗਾਰ ਤੋਂ ਵਿਹਲੇ ਆ ਤੇ ਉਹ ਨਸ਼ਾ ਕਰਦੇ ਆ ਮਜਬੂਰੀ 'ਚ।
ਹੂੰ ਹੂੰ ਹੂੰ
ਇੱਕ ਉਹ ਲੋਕ ਹੈਗੇ ਆ ਜਿਹੜੇ ਲਈਅਰ ਪਲੇਅਰ ਵਾਸਤੇ, ਲਈਅਰ ਪਲੇਅਰ ਉਹਨਾਂ ਕੋਲ ਸਾਰਾ ਕੁਝ ਹੈਗਾ, ਉਹਨਾਂ ਨੂੰ ਰੁਜ਼ਗਾਰ ਦਾ ਚੱਕਰ ਨਹੀਂ, ਉਹਨਾਂ ਕੋਲ ਪੈਸੇ ਹੈਗੇ ਆ, ਉਹ ਨਸ਼ਾ ਕਰਦੇ ਆ।
ਹੂੰ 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 ਹੂੰ
ਤੇ ਸਰਕਾਰ ਦੇ ਕੋਲ ਤੇ ਐਸਾ ਕੋਈ ਡਾਟਾ ਹੀ ਨਹੀਂ ਹੈ।
ਹੂੰ ਬਿਲਕੁਲ ਠੀਕ ਗੱਲ ਤੁਹਾਡੀ।
ਔਰ ਸਭ ਤੋਂ ਵੱਡੀ ਗੱਲ ਹੈਗੀ ਹੈ, ਤੁਸੀਂ ਸਿਰਫ ਓਟ ਕਲੀਨਿਕ ਦੀ ਗੱਲ ਕੀਤੀ ਹੈ ਜਿੱਥੇ ਇੱਕ ਜਿਹੜਾ ਹੈਗੇ ਆ ਇੱਕ ਜਾਂ ਦੋ ਬੰਦੇ ਜਾਂ ਤਿੰਨ ਇਹਨਾਂ ਨੇ ਲਗਾਏ ਸੀਗੇ, ਉੱਥੇ ਕਾਉਂਸਲਰ ਤਾਂ ਵੈਸੇ ਬਹੁਤ ਘੱਟ ਨੇ।
ਹੂੰ ਹੂੰ
ਔਰ ਜਦੋਂ ਤੁਸੀਂ ਕਿਸੇ ਬੰਦੇ ਦੀ ਕਾਉਂਸਲਿੰਗ ਹੀ ਨਹੀਂ ਕਰ ਰਹੇ, ਉਹਨੂੰ ਗੋਲੀਆਂ ਦੇ ਦਿੰਦੇ ਹੋ ਜੋ ਸਰਕਾਰ ਪਿੱਛੋਂ ਕਹਿੰਦੀ ਹੈ, ਉਹ ਤਾਂ ਫਿਰ ਰੇਹੜੀ ਲਾ ਕੇ ਵੰਡਣ ਵਾਲਾ ਕੰਮ ਹੋ ਗਿਆ। ਲੈ ਜੀ ਅੱਜ ਤੁਸੀਂ ਇੱਕ ਇੱਕ ਦੇਣੀ ਹੈ ਸਾਰਿਆਂ ਨੂੰ, ਕੱਲ ਨੂੰ।
ਅੱਛਾ ਡਾਕਟਰ ਸਾਹਿਬ, ਬੜਾ ਇੰਪੋਰਟੈਂਟ ਇਸ਼ੂ ਚੁੱਕਿਆ ਤੁਸੀਂ।
ਹਾਂਜੀ,
ਮੈਨੂੰ ਇਹ ਦੱਸੋ ਕਿ ਜਿਹੜੇ ਅੱਜ ਗੋਲੀਆਂ ਲੈ ਰਹੇ ਨੇ ਲੋਕ, ਕੀ ਇਹ ਸਾਰੀ ਉਮਰ ਗੋਲੀ ਤੇ ਲੱਗੇ ਰਹਿਣਗੇ? ਗੋਲੀ ਹੀ ਇੱਕ ਵਿਕਲਪ ਹੈਗੀ ਹੈ ਨਸ਼ੇ ਦਾ, ਜਾਂ ਕਦੇ ਗੋਲੀ ਤੋਂ ਵੀ ਛੁੱਟ ਸਕਣਗੇ? ਮਤਲਬ ਕਹਿਣ ਦਾ ਭਾਵ ਇਹ ਹੈ, ਕੁਝ ਲੋਕ ਇਹ ਸਵਾਲ ਚੁੱਕਦੇ ਨੇ ਕਿ ਇੱਕ ਨਸ਼ੇ ਨੂੰ ਛੁਡਾ ਕੇ ਤੁਸੀਂ ਦੂਜੇ ਨਸ਼ੇ ਤੇ ਲਾ ਰਹੇ ਹੋ।
ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈਗੀ। ਮੈਂ ਫਿਰ ਕੋਟ ਕਰ ਰਿਹਾ ਕਿ ਜਦੋਂ ਲਾਸਟ ਟਾਈਮ ਇੱਥੇ ਨੋਡਲ ਅਫਸਰ ਸਟੇਟ ਦੇ ਬੈਠੇ ਹੋਏ ਸੀ, ਜਦੋਂ ਮੈਂ ਉਹਨਾਂ ਕੋਲ ਸਵਾਲ ਪੁੱਛਿਆ ਵੀ ਤੁਸੀਂ ਸਾਰੀ ਉਮਰ ਇਹਨਾਂ ਨੂੰ ਗੋਲੀਆਂ ਖਵਾਉਂਦੇ ਰਹੋ, ਕਹਿੰਦੇ ਹਾਂਜੀ ਸਾਰੀ ਉਮਰ ਖਵਾਉਂਦੇ ਰਵਾਂਗੇ।
ਹਾਂਜੀ ਹਾਂ। ਹੂੰ
ਤੇ ਜੇ ਗੋਲੀਆਂ ਹੀ ਸਾਰੀ ਉਮਰ ਖਵਾਉਣੀਆਂ ਨੇ ਤੇ ਫਿਰ ਇਹ ਅਮਲਾ ਮਾਮਲਾ ਕਿਸ ਕੰਮ ਵਾਸਤੇ ਰੱਖਿਆ ਹੋਇਆ ਹੈ?
ਹੂੰ
ਫਿਰ ਤੇ ਦੁਕਾਨਾਂ ਤੇ ਰੱਖ ਦਿਓ ਗੋਲੀਆਂ।
ਹੂੰ ਹੂੰ
ਉਹ ਜਿਵੇਂ ਕਲੋਰੋਕੁਇਨ ਦੀਆਂ ਗੋਲੀਆਂ ਹੁੰਦੀਆਂ ਸੀਗੀਆਂ, ਜਿਹਨੂੰ ਬੁਖਾਰ ਚੜਿਆ ਉਹ ਦੋ ਲੈ ਜਾਵੇ ਜੀ, ਜਿਹਨੂੰ ਬੁਖਾਰ ਚੜਿਆ ਉਹ ਚਾਰ ਲੈ ਜਾਵੇ। ਉਹ ਸੋ ਹਰਪ੍ਰੀਤ ਜੀ, ਇਹ ਕੋਈ ਪਾਲਿਸੀ ਨਹੀਂ ਹੈ, ਇਹ ਸਿਰਫ ਇੱਕ ਗਵਰਨਮੈਂਟ ਦੀ ਸ਼ੋਸ਼ੇਬਾਜ਼ੀ ਹੈ ਜਿਹਦਾ ਕੋਈ ਬੇਸ ਨਹੀਂ ਬਣਦਾ।
ਹੂੰ ਹੂੰ ਹੂੰ
ਔਰ ਤੁਸੀਂ ਕਿਸੇ ਵੀ ਵਰਲਡ ਦੇ ਵਿੱਚ ਕਿਸੇ ਵੀ ਐਕਸਪਰਟ ਕੋਲੋਂ ਇਹ ਗੱਲ ਜਿਹੜੀ ਪੁੱਛ ਕੇ, ਕਿਉਂਕਿ ਮੇਰੇ ਨਾਲ being a little bit social activist during my job, ਮੈਂ ਉਦੋਂ ਬਹੁਤ ਸਾਰੇ ਐਕਸਪਰਟਸ ਨੂੰ ਇਹ ਪੁੱਛਦਾ ਸੀ, ਯਾਰ ਇਹ ਜਿਹੜੀਆਂ ਗੋਲੀਆਂ ਇਹਦੇ ਨਾਲ ਆਪਾਂ ਕਿੰਨੀ ਦੇਰ ਚਲਾਵਾਂਗੇ?
ਹੂੰ ਜੀ।
ਉਹ ਕਹਿੰਦੇ ਜੀ ਡਾਕਟਰ ਸਾਹਿਬ ਕਦੀ ਡਿਸਕਸ਼ਨ ਤਾਂ ਹੋਈ ਨਹੀਂ।
ਹੂੰ
ਤੇ ਫਿਰ ਇਹ ਮਤਲਬ ਤੁਸੀਂ ਜਾਓ ਤੇ ਉੱਥੇ ਗੋਲੀ ਲੈ ਕੇ ਵਾਪਸ ਆ ਜਾਓ।
ਹੂੰ
ਇਹ ਬਹੁਤ ਵੱਡਾ ਇੱਕ ਫਲਾਅ ਹੈਗਾ ਜਿਹਦੇ ਤੇ ਸਰਕਾਰ ਬਿਲਕੁਲ ਕੰਸੰਟਰੇਟ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੀ।
ਹੂੰ ਹੂੰ
ਔਰ ਮੈਂ ਪਿੱਛੇ ਜੇ ਇਹਦੇ ਉੱਤੇ ਇਹਨੂੰ ਥੋੜਾ ਜਿਹਾ ਅਸੈਸ ਕਰਕੇ ਪਿਛਲੇ 5-7 ਦਿਨਾਂ ਪਹਿਲਾਂ ਇੱਕ ਛੋਟਾ ਜਿਹਾ ਰਾਈਟ ਅਪ ਵੀ ਲਿਖਿਆ ਸੀ ਕਿ ਸਰਕਾਰ ਨੇ ਜਿਹੜੇ ਨਸ਼ਾ ਤਸਕਰ ਜਿਹੜੇ ਹੈਗੇ ਆ, 15,000 ਕਹਿੰਦੇ ਆ ਅਸੀਂ ਅਰੈਸਟ ਕਰ ਲਏ ਤੇ 15,000 ਨੂੰ ਕੁਝ ਨਸ਼ਾ ਤਸਕਰ ਕਹਿੰਦੇ ਆ, ਤੇ ਉਹਨਾਂ ਦਾ ਬੌਸ ਕੌਣ ਸੀ, ਉਹ ਤਾਂ ਕਿਸੇ ਨੇ ਵੀ ਨਹੀਂ ਦੱਸਿਆ।
ਜੀ। ਹੂੰ ਹੂੰ ਹਾਂ, ਕਿੰਗ ਪਿਨ ਕੌਣ ਸੀ?
ਤੇ ਜੇ ਉਹ ਦੱਸਿਆ ਹੀ ਨਹੀਂ ਤੁਸੀਂ ਕੌਣ ਸੀ, ਕਿੱਥੋਂ ਆਇਆ ਉਹ ਨਸ਼ਾ ਜਿਹੜਾ ਹੈਗਾ, ਉਹਦੇ ਤੱਕ ਤਾਂ ਇੱਕ ਵੀ ਇਹਨਾਂ ਦੀ ਵਰਡਿੰਗ ਨਹੀਂ ਆਈ।
ਹੂੰ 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 ਹੂੰ
ਕਿਉਂਕਿ ਇਹ ਹਰਪ੍ਰੀਤ ਜੀ, ਇਹ ਬਹੁਤ ਇੰਪੋਰਟੈਂਟ ਸਵਾਲ ਹੈ, ਕਿਉਂਕਿ ਜੇ ਕਿੰਗਪਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਤੇ ਇਹਨਾਂ ਦੇ ਘਰ 'ਚ ਵੜ ਜਾਣਾ ਜਾ ਕੇ।
ਜੀ। ਹੂੰ
ਇਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ ਹੈ, ਕਿਉਂਕਿ ਮੈਂ ਪਿੱਛੇ ਤੁਹਾਨੂੰ ਦੱਸਿਆ ਕਿ ਮੈਂ ਕੋਈ 15-20 ਸਾਲਾਂ ਤੋਂ, 25 ਸਾਲਾਂ ਤੋਂ, 2002 ਤੋਂ ਸ਼ੁਰੂ ਕੀਤਾ ਹੋਇਆ ਇਸ ਗੱਲ ਨੂੰ ਅਸੈਸ ਕਰਨ ਲੱਗਿਆ।
ਹੂੰ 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 ਜੀ
2007 ਵਿੱਚ ਮੈਂ ਗਵਰਨਮੈਂਟ ਨੂੰ ਇੱਕ ਰਿਪੋਰਟ ਵੀ ਦੇ ਦਿੱਤੀ ਸੀਗੀ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਮੈਂ ਪੰਜਾਬ ਦੇ ਵਿੱਚ ਸਾਰੇ, ਉਸ ਟਾਈਮ ਤੇ ਮੈਂ ਏਡਸ ਕੰਟਰੋਲ ਸੁਸਾਇਟੀ ਦੇ ਵਿੱਚ ਸੀ, ਉਸ ਟਾਈਮ ਦੇ ਉੱਤੇ ਮੈਂ ਇੱਕ ਰਿਪੋਰਟ ਦਿੱਤੀ ਸੀ ਗਵਰਨਮੈਂਟ ਨੂੰ ਕਿ ਦੋ ਡਿਪਾਰਟਮੈਂਟ, ਹੈਲਥ ਡਿਪਾਰਟਮੈਂਟ ਤੇ ਪੁਲਿਸ ਡਿਪਾਰਟਮੈਂਟ, ਇਹ ਦੋਵੇਂ ਰਲੇ ਹੋਏ ਹੈ।
ਜੀ। ਹੂੰ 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 ਹੂੰ
ਇਹਨਾਂ ਨੂੰ ਜਿੰਨੀ ਦੇਰ ਤੱਕ ਤੁਸੀਂ ਇਹਨਾਂ ਦੇ ਉੱਤੇ ਨਹੀਂ ਕੋਈ ਬੰਦਿਸ਼ ਲਾਉਂਦੇ ਜਾਂ ਇਹਨਾਂ ਨੂੰ ਅਸੈਸ ਕਰਕੇ ਇਹਨਾਂ ਦੇ ਉੱਤੇ ਕੀ ਆਪਾਂ ਕਾਰਵਾਈ ਕਰਨੀ ਹੈ ਨਹੀਂ ਕਰਦੇ, ਤੁਹਾਡੇ ਨਸ਼ਾ ਦਾ ਤਾਂ ਕਿਤੇ ਨੇੜੇ ਤੇੜੇ ਵੀ ਨਹੀਂ ਜਾਣਾ ਤੁਸੀਂ ਕੰਟਰੋਲ ਕਰਨ ਦੇ।
ਹੂੰ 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 ਬਿਲਕੁਲ।
ਔਰ ਤੁਸੀਂ, ਮੈਂ 2007 ਦੀ ਗੱਲ ਕਰ ਰਿਹਾ, ਜੇ 2007 ਦੇ ਫਿਗਰਸ ਤੇ ਹੁਣ ਦੀਆਂ ਫਿਗਰਸ ਕੱਢੋ ਤੇ ਉੱਥੇ ਜ਼ਮੀਨ ਅਸਮਾਨ ਦਾ ਫਰਕ ਹੈ। ਜਿਵੇਂ ਤੁਸੀਂ ਹੁਣੇ ਹੁਣੇ 2020 ਦੀਆਂ ਫਿਗਰਸ ਦੱਸੀਆਂ ਨੇ ਤੇ 2000 ਜਿਹੜਾ ਆਪਾਂ 25 ਦੀਆਂ ਫਿਗਰਸ ਦੀ ਗੱਲ ਕਰੀਏ, ਕਿਉਂਕਿ ਸਰਕਾਰ ਨੇ ਕਦੀ ਵੀ ਕੋਈ ਪਾਲਿਸੀ ਜਿਹੜੀ ਹੈਗੀ ਆ ਉਹ ਐਕਸਪਰਟਸ ਦੇ ਨਾਲ ਨਹੀਂ ਬਣਾਈ।
ਹਾਂਜੀ ਹਾਂ। ਹੂੰ ਹੂੰ ਹੂੰ
ਲੇਕਿਨ ਇਹ ਗੱਲ ਹੈ ਕਿ ਸ਼ੋਸ਼ੇਬਾਜ਼ੀ ਛੱਡ ਦਿੱਤੀ ਜੀ, ਹੁਣ ਅਸੀਂ ਨਸ਼ਾ ਖਤਮ ਕਰ ਦਿਆਂਗੇ, ਅਸੀਂ ਹੁਣ ਲੱਕ ਤੋੜ ਦਿਆਂਗੇ, ਅਸੀਂ ਹੁਣ ਸਹੁੰ ਖਾ ਲਈ ਹੈ, ਅਸੀਂ ਹੁਣ ਗੁਟਕਾ ਸਾਹਿਬ ਦੀ ਸਹੁੰ ਖਾ ਲਈ ਹੈ।
ਹੂੰ ਹੂੰ ਹੂੰ
ਮੈਂ ਆ ਜਿਹੜੇ ਮੈਂ ਤਿੰਨ ਚਾਰ ਪੁਆਇੰਟਸ ਤੁਹਾਨੂੰ ਦਿਖਾਏ ਨੇ, ਉਹਦੇ ਚ ਸਭ ਤੋਂ ਪਹਿਲਾ ਪੁਆਇੰਟ ਮੇਰਾ ਇਹੀ ਸੀ ਕਿ ਕੀ ਸਰਕਾਰ ਜਿਹੜੀ ਹੈਗੀ ਆ ਉਹ ਦੱਸ ਸਕੇਗੀ ਕਿ ਇਹ ਜਿਹੜੀਆਂ ਗੋਲੀਆਂ ਵਿੱਚੋਂ ਮਿਸਿੰਗ ਹੈਗੀਆਂ ਨੇ, ਕੋਈ 5 ਕਰੋੜ, 5 ਕਰੋੜ ਤਾਂ ਰਿਕਾਰਡ ਚ ਆ ਰਹੀਆਂ ਨੇ, 15 ਕਰੋੜ ਸੀਗੀਆਂ, ਉਹਦਾ ਕੌਣ ਜਵਾਬ ਦੇਗਾ?
ਜੀ। ਹੂੰ ਹਾਂ। ਹੂੰ
ਜਿਨ੍ਹਾਂ ਬੰਦਿਆਂ ਨੇ ਅੱਗੇ ਲੱਗ ਕੇ, ਕਿ ਜਿਹਦੇ ਵਿੱਚ ਇੱਕ ਮੈਂ ਵੀ ਹੈਗਾ, ਕਿ ਜੇ ਨਸ਼ੇ ਨੂੰ ਥੋੜਾ ਬਹੁਤਾ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਜਾਗਰੂਕ ਕਰਨ ਦੀ, ਤੇ ਤੁਸੀਂ ਤਾਂ ਆਪ ਹੀ ਉਹਨਾਂ ਨੂੰ ਹੀ ਇੱਕ ਦਾ ਮਰਡਰ ਕੀਤਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ।
ਹੂੰ ਹੂੰ ਹੂੰ
ਫਿਰ ਜਿਹੜਾ ਤੁਸੀਂ ਸਭ ਤੋਂ ਵੱਡਾ ਨਸ਼ਾ ਤਸਕਰ ਫੜਿਆ, ਉਹਨੂੰ ਤੁਸੀਂ ਛੱਡ ਦਿੱਤਾ ਹੋਇਆ।
ਹੂੰ
ਫਿਰ ਤੁਸੀਂ ਨਿੱਕੇ ਨਿੱਕੇ ਬੰਦਿਆਂ ਦੇ, ਹੁਣ ਤੁਸੀਂ ਕਹਿੰਦੇ ਆ ਵੀ ਤੁਸੀਂ ਬਹੁਤ ਵੱਡੀ ਸਟ੍ਰੈਟਜੀ ਜੀ, ਤੁਸੀਂ ਉਹਨਾਂ ਦੇ ਘਰ ਢਾਹ ਤੇ ਘਰ ਢਾਹ ਕੇ ਦੱਸੋ ਕੀ ਕਰੋਗੇ ਉਹਦੇ ਵਿੱਚ?
ਹੂੰ ਹੂੰ
ਜਿਹੜੇ 5-7 ਜੀ ਪਹਿਲਾਂ ਹੀ ਉੱਥੇ ਰਹਿੰਦੇ ਆ, ਉਹਨਾਂ ਦਾ ਘਰ ਢਾਹ ਕੇ ਤੁਸੀਂ ਕੀ ਨਸ਼ਾ ਖਤਮ ਕਰ ਲਿਆ? ਉਹ ਜਿਹੜਾ ਨਸ਼ਾ ਕਰਨ ਵਾਲਾ ਸੀਗਾ, ਉਹਦਾ ਕੀ ਤੁਸੀਂ ਕੀਤਾ?
ਬਿਲਕੁਲ ਠੀਕ ਸਰ। ਇੱਕ ਅੰਕੜਾ ਹੋਰ ਵੀ ਹੈ, ਇੱਕ ਮੁਲਤਾਨੀ ਸਾਹਿਬ, ਹੋਰ ਅੰਕੜਾ ਵੀ ਹੈ ਡਾਕਟਰ ਸਾਹਿਬ, ਕਿ ਨਸ਼ਾ ਛਡਾਊ ਕੇਂਦਰਾਂ ਤੋਂ, ਇਹ ਤਾਂ ਅਸੀਂ ਲਗਾਤਾਰ ਦੇਖਿਆ ਕਿ ਉਹਨਾਂ ਕੇਂਦਰਾਂ ਤੋਂ ਜਿਹੜੇ ਜਿਨ੍ਹਾਂ ਨੂੰ ਤੋੜ ਲੱਗਦੀ ਹੈ, ਜੇ ਨਸ਼ਾ ਨਹੀਂ ਮਿਲਦਾ ਤਾਂ ਉਹ ਕੇਂਦਰ ਭੱਜਦੇ ਨੇ ਛੱਡ ਕੇ, ਕਿਤੇ ਨਾ ਕਿਤੇ ਫਰਾਰ ਹੋ ਜਾਂਦੇ ਨੇ। ਇਹ ਵੀ ਖਬਰਾਂ ਆਈਆਂ ਕਿ ਉੱਥੇ ਤਸ਼ੱਦਦ ਵੀ ਹੁੰਦਾ, ਪਰ ਹਾਲ ਹੀ ਦੇ ਵਿੱਚ ਪਿਛਲੇ 10 ਦਿਨਾਂ ਦੀ ਇਹ ਰਿਪੋਰਟ ਹੈ, ਗੁਰਦਾਸਪੁਰ ਹੋਵੇ, ਘਾਬਦਾ ਸੰਗਰੂਰ ਹੋਵੇ, ਉੱਥੋਂ ਭੱਜੇ ਨੇ ਲੋਕ, ਜਿਹੜੇ ਨਸ਼ੇੜੀ ਆਏ ਸੀਗੇ ਉਹ ਉੱਥੋਂ ਫਰਾਰ ਹੋਏ ਨੇ। ਇਹ ਰੂਟੀਨ ਹੈ ਜਾਂ ਤੁਹਾਨੂੰ ਲੱਗਦਾ ਕਿ ਕੁਝ ਗੜਬੜ ਹੈ?
ਨਹੀਂ, ਉਹਦੇ 'ਚ ਇਸ ਤਰ੍ਹਾਂ ਹੈਗਾ ਕਿ ਜਿਹੜੇ ਇਹਨਾਂ ਦੇ ਨਸ਼ਾ ਛੁਡਾਊ ਕੇਂਦਰ ਹੈਗੇ ਨਾ, ਜਿੰਨੇ ਵੀ ਹੈਗੇ ਸੀਗੇ 23 ਤਾਂ ਇਸ ਕਰਕੇ ਅਸਲ ਸੀ ਉਹ ਡਾਇਰੈਕਟ ਹੀ ਡਿਸਟ੍ਰਿਕਟ ਦੇ ਅੰਡਰ ਇੱਕ ਆ ਜਾਂਦਾ ਸੀਗਾ।
ਹੂੰ ਹੂੰ ਹੂੰ
ਕਿਤੇ ਕਿਤੇ ਕੁਝ ਹੋਰ ਜਿਹੜੇ ਨੇ ਬਣਾ ਕੇ, ਜਿਵੇਂ ਤੁਸੀਂ ਸ਼ਾਇਦ ਹੁਣ ਮੇਰੇ ਖਿਆਲ 35 ਜਾਂ 37 ਦੀ ਜੋ ਵੀ ਫਿਗਰ ਤੁਸੀਂ ਦੱਸੀ ਹੈ, ਤੇ ਇਹ ਜਿਹੜੇ ਦੂਸਰੇ ਸੈਂਟਰ ਹੈਗੇ ਆ, ਜਿਹੜੇ ਡੀ ਐਡਿਕਸ਼ਨ ਪ੍ਰਾਈਵੇਟ ਸੈਂਟਰ ਹੈ, ਪ੍ਰਾਈਵੇਟ ਸੈਂਟਰਸ ਤਾਂ ਇਹ ਇੱਕ ਪੈਸਾ ਕਮਾਊ ਸੈਂਟਰ ਨੇ, ਇਹ ਨਸ਼ਾ ਨੁਸ਼ਾ ਛਡਾਉਣ ਵਾਲਾ ਕੋਈ ਸੈਂਟਰ ਨਹੀਂ ਹੈਗਾ।
ਹੂੰ ਜੀ ਜੀ ਹੂੰ ਜੀ
ਇਹਨਾਂ ਦੇ ਵਿੱਚ ਬਹੁਤ, ਇਹਨਾਂ ਦੀ ਪਹਿਲੀ ਗੱਲ ਤਾਂ ਹੈਗੀ ਹੈ ਕਿ ਕੋਈ ਫਿਗਰ ਹੀ ਨਹੀਂ ਆਈ ਕਦੀ ਵੀ ਵੀ ਇਹਨਾਂ ਨੇ ਕਿੰਨੇ ਕੁ ਬੰਦਿਆਂ ਨੇ ਜਿਹੜੇ ਨੇ ਉਹਨਾਂ ਨੂੰ ਨਸ਼ਾ ਛਡਾਇਆ ਤੇ ਉਹਨਾਂ ਨੂੰ ਲਾਇਆ ਕਿ, ਕਿਉਂਕਿ ਉਹਦੇ ਚ ਹਰਪ੍ਰੀਤ ਜੀ, ਜੇ ਬਾਈ ਚਾਂਸ ਮੰਨ ਵੀ ਲਓ ਤੁਸੀਂ ਕਿ ਕਿਸੇ ਬੰਦੇ ਨੂੰ ਤੁਸੀਂ ਕਹੋ, ਮੰਨ ਲਿਆ, ਆਪਾਂ ਵੀ ਮੰਨ ਲੈਂਦੇ ਹਾਂ ਕਿ ਨਸ਼ਾ ਛਡਾ ਲਿਆ, ਤੁਸੀਂ ਉਹਦਾ ਨਸ਼ਾ ਛਡਾਉਣ ਦਾ ਜਿਹੜਾ ਕਾਰਨ ਸੀ ਉਹਦੇ ਬਾਰੇ ਤੁਸੀਂ ਕੀ ਕੀਤਾ?
ਹਾਂ ਹੂੰ ਹੂੰ ਹੂੰ
ਅਸੀਂ ਵਰਡ ਯੂਜ਼ ਕਰਦੇ ਹੁੰਦੇ ਆ ਕਿ ਕਿਸੇ ਵੀ ਮੁਹਿੰਮ ਨੂੰ ਕਾਮਯਾਬ ਕਰਨਾ, ਉਹਦੇ ਤਿੰਨ ਪਾਰਟ ਹੁੰਦੇ ਆ।
ਹੂੰ ਜੀ ਹਾਂ
ਇੱਕ ਪਾਰਟ ਹੁੰਦਾ ਹੈ ਅਵੇਅਰਨੈਸ, ਦੂਸਰਾ ਹੁੰਦਾ ਇੰਟਰਵੈਂਸ਼ਨ, ਤੀਸਰਾ ਹੁੰਦਾ ਕੇਅਰ ਐਂਡ ਸਪੋਰਟ।
ਜੀ ਹੂੰ ਹੂੰ ਹੂੰ
ਇਹ ਅਸੀਂ HIV AIDS ਵਾਲੇ ਜਦੋਂ ਕਰਦੇ ਸੀਗੇ, ਉਹਦੇ 'ਚ ਇਹ ਚੀਜ਼ ਵਰਤਦੇ ਸੀ। ਉਹਦਾ ਕਾਰਨ ਇਹ ਸੀਗਾ ਵੀ ਅਵੇਅਰਨੈਸ ਦਾ ਮੰਨ ਲਈ, ਜਿੱਦਾਂ ਆਪਾਂ ਹੁਣ ਗੱਲ ਕਰ ਰਹੇ ਹਾਂ, ਆਪਾਂ ਨਸ਼ੇ ਦੀ ਗੱਲ ਕਰੀਏ ਜਾਂ ਕੋਈ ਹੋਰ ਵੀ ਬੰਦਾ ਗੱਲ ਕਰੇ ਤਾਂ ਆਪਾਂ ਮੰਨ ਲਿਆ ਕਿ ਨਸ਼ੇ, ਵੈਸੇ ਤਾਂ ਇਹੀ ਗੱਲ ਕਹਿ ਕੇ ਮੁੱਕ ਜਾਂਦੇ ਹੁੰਦੇ ਬਹੁਤ ਜੀ ਇਹ ਬਹੁਤ ਜ਼ਿਆਦਾ ਨੁਕਸਾਨ ਕਰਦੇ ਨੇ।
ਹੂੰ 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 ਹੂੰ
ਇਹ ਕੋਈ ਅਵੇਅਰਨੈਸ ਨਹੀਂ ਹੈ ਕਿ ਨਸ਼ੇ ਨਾਲ ਬਹੁਤ ਜ਼ਿਆਦਾ ਜਿਹੜਾ ਹੈਗਾ ਜੀ ਨੁਕਸਾਨ ਹੁੰਦਾ।
ਹਾਂ ਹੂੰ ਹੂੰ
ਇੰਨੀ ਗੱਲ ਤਾਂ ਕੋਈ ਵੀ ਕਹਿ ਦੂਗਾ, ਤੁਰਿਆ ਜਾਂਦਾ ਕਈ ਜਗ੍ਹਾ।
ਹੂੰ
ਇਹ ਪਾਰਟ ਵੀ ਹੈ, ਇਹ ਲੰਬਾ ਪਾਰਟ ਹੈ ਉਹਦਾ, ਕਿਉਂਕਿ ਉਹ ਬੰਦੇ ਨੂੰ ਬਿਠਾਉਣਾ ਹੈ, ਫਿਰ ਉਹਦੇ ਕੋਲ ਪੁੱਛਣਾ ਹੈ ਕਿ ਉਹ ਕਰਦਾ ਕੀ ਹੈ, ਉਹ ਕਿਉਂ ਨਸ਼ਾ ਸ਼ੁਰੂ ਕੀਤਾ, ਕਦੋਂ ਸ਼ੁਰੂ ਕੀਤਾ, ਇਸ ਵਕਤ ਕੀ ਹੋ ਰਿਹਾ ਉਸ ਨੂੰ, ਜੇ ਉਹ ਛੱਡੇਗਾ ਤਾਂ ਫਿਰ ਕੀ ਹੋਏਗਾ।
ਹੂੰ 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 ਹੂੰ
ਇਹ ਕਾਉਂਸਲਿੰਗ ਦਾ ਬਹੁਤ ਵੱਡਾ ਪਾਰਟ ਹੈ।
ਜੀ
ਦੂਸਰਾ ਪਾਰਟ ਉਹਦਾ ਜਿਹੜਾ ਹੈਗਾ ਇੰਟਰਵੈਂਸ਼ਨ, ਜਿਹਦੇ 'ਚ ਆਪਾਂ ਗੋਲੀਆਂ ਦੀ ਗੱਲ ਕਰਦੇ ਹਾਂ ਜਾਂ ਟੀਕਿਆਂ ਦੀ ਗੱਲ ਕਰਦੇ ਹਾਂ, ਆ ਜਿਹੜੀਆਂ ਗੋਲੀਆਂ ਆਪਾਂ ਬੁਪਰੀਨੋਰਫਿਨ ਦਿੱਤੀਆਂ ਜਾਂ ਹੋਰ ਵੀ ਆਪਾਂ ਕੋਈ ਮੈਥਡ ਜਿਹੜਾ ਹੈਗਾ ਵਰਤੇ।
ਹੂੰ ਹੂੰ
ਤੀਸਰਾ ਪਾਰਟ ਜਿਹੜਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੁੰਦਾ ਹੈ, ਉਹ ਹੁੰਦਾ ਕੇਅਰ ਐਂਡ ਸਪੋਰਟ, ਕਿ ਜਦੋਂ ਤੁਸੀਂ ਉਸ ਨੂੰ ਇੱਕ ਲਾਈਨ ਤੇ ਲੈ ਆਂਦਾ, ਫਿਰ ਤੁਸੀਂ ਉਹਦੀ ਕੀ ਸਪੋਰਟ ਕੀਤੀ।
ਹੂੰ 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 ਯੈਸ
ਮੇਰਾ ਅਸਲ 'ਚ ਕਹਿਣ ਦਾ ਮਤਲਬ ਹੈਗਾ ਕਿ ਤੁਸੀਂ ਜਿਵੇਂ ਮੈਂ ਦੋ ਗਰੁੱਪ ਦੱਸੇ ਤੁਹਾਨੂੰ, ਇੱਕ ਤਾਂ ਉਹ ਹੈਗਾ ਜਿਹਨਾਂ ਕੋਲ ਰੁਜ਼ਗਾਰ ਨਹੀਂ ਹੈਗਾ, ਵਿਹਲੇ ਹੈਗੇ ਤੇ ਮਜਬੂਰੀ 'ਚ ਬੈਠੇ ਜਿਹੜੇ ਹੈਗੇ ਨਸ਼ਾ ਕਰੀ ਜਾਂਦੇ ਨੇ।
ਹੂੰ ਜੀ
ਇੱਕ ਹੈਗੇ ਜਿਹੜੇ ਲਈਅਰ ਪਲੇਅਰ ਕਰਦੇ ਨੇ। ਚਲੋ ਲਈਅਰ ਪਲੇਅਰ ਵਾਸਤੇ ਜਿਹੜਾ ਕਰਦੇ ਆ ਉਹਨੂੰ ਤਾਂ ਆਪਾਂ ਕਾਉਂਸਲਿੰਗ ਕਰਕੇ ਪਰਾਂ ਕਰ ਲਾਂਗੇ।
ਹਾਂ
ਮੰਨ ਲਓ ਜਿਹੜੇ ਬੰਦੇ ਮਜਬੂਰੀ 'ਚ ਹੈਗੇ ਨੇ, ਵਿਹਲੜ ਹੈਗੇ ਆ, ਉਹਨਾਂ ਦਾ ਤੁਸੀਂ ਕੀ ਕੀਤਾ?
ਜੀ ਜੀ ਹੂੰ
ਉਹਦੇ 'ਚ ਹਰਪ੍ਰੀਤ ਜੀ, ਮੈਂ ਗਰਾਊਂਡ ਤੇ ਕੰਮ ਕੀਤਾ ਹੋਇਆ, ਮੈਂ ਤੁਹਾਨੂੰ ਫਿਰ ਦੱਸਣ ਲੱਗਿਆ ਨਾ ਜਾਣ।
ਹੂੰ ਕਿ ਉਹ ਦੁਬਾਰਾ ਨਸ਼ੇ 'ਚ ਨਾ ਜਾਣ। ਹੂੰ ਹੂੰ
ਉਹਦੇ 'ਚ ਮੈਂ ਇਹ ਗੱਲ ਬਾਰ-ਬਾਰ ਸਰਕਾਰ ਨੂੰ ਲਿਖ ਕੇ ਦਿੱਤੀ ਹੈ ਕਿ ਆਪਾਂ ਗਰੀਬ ਬੰਦੇ ਦੀ ਗੱਲ ਕਰ ਰਹੇ ਹਾਂ ਹੁਣ, ਜਿਹੜਾ ਮਜਬੂਰੀ 'ਚ ਰੁਜ਼ਗਾਰ ਜਿਹਦੇ ਕੋਲ ਨਹੀਂ ਹੈਗਾ, ਆਪਾਂ ਉਸ ਬੰਦੇ ਦੀ ਗੱਲ ਕਰ ਰਹੇ ਹਾਂ।
ਹੂੰ ਹਾਂ ਜੀ ਜੀ
ਉਹਦੇ ਵਾਸਤੇ ਸਰਕਾਰ ਕੋਲ ਸਭ ਤੋਂ ਜ਼ਿਆਦਾ ਸੌਖਾ ਕੰਮ ਸੀ, ਜੇ ਇਹ ਸ਼ੋਸ਼ੇਬਾਜ਼ੀਆਂ ਨਾ ਕਰਨ ਤੇ ਅਸਲੀਅਤ ਪ੍ਰੈਕਟੀਕਲ ਪਾਰਟ ਕਿ ਪੰਜਾਬ ਦੇ ਵਿੱਚ ਹੁਣ ਦੀ ਘੜੀ ਜਿੰਨੇ ਸਕੂਲ ਨੇ, ਜਿੰਨੇ ਹਸਪਤਾਲ ਨੇ, ਜਿੰਨੀਆਂ ਡਿਸਪੈਂਸਰੀਜ਼ ਨੇ, ਈਵਨ ਕੁਝ ਹੋਰ ਇੰਸਟੀਟਿਊਸ਼ਨ, ਉਹਨਾਂ ਸਾਰਿਆਂ ਦੇ ਵਿੱਚ ਜਿਹੜੀਆਂ ਸਭ ਤੋਂ ਛੋਟੀਆਂ ਕਲਾਸ 4 ਦੀਆਂ ਜਾਂ ਕਲਾਸ ਜਿਹੜਾ ਗਰੁੱਪ 4 ਹੈਗਾ, ਜਿਹਦੇ ਚ ਮਾਲੀ ਹੁੰਦੇ ਆ, ਜਿਹਦੇ ਸਫਾਈ ਸੇਵਕ ਹੁੰਦੇ ਆ, ਜਿਹਦੇ ਚ ਤੁਹਾਡੇ ਚੌਕੀਦਾਰ ਹੁੰਦੇ ਆ ਜਾਂ ਸੇਵਾਦਾਰ ਹੁੰਦੇ ਆ, ਇਹ ਕੈਟਾਗਰੀਜ਼ ਬਹੁਤ ਥੋੜੇ ਲੈਵਲ ਦੇ ਉੱਤੇ, ਪੀਓਨ ਜਿਹੜੇ ਆਪਾਂ ਕਹਿੰਦੇ ਆ, ਇਹ ਇਹਨਾਂ ਦੀਆਂ ਨੌਕਰੀਆਂ ਤਕਰੀਬਨ ਤਕਰੀਬਨ ਖਾਲੀ ਪਈਆਂ ਹੋਈਆਂ ਔਰ ਉਹਦੇ ਕਰਕੇ ਆਪਣੀਆਂ ਹੋਰ ਸਰਵਿਸਿਜ਼ ਜਿਹੜੀਆਂ ਹੈਗੀਆਂ ਨੇ, ਉਹ ਸਫਰ ਕਰ ਰਹੀਆਂ ਨੇ।
ਹੂੰ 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 ਪੀਓਨ ਹੁੰਦੇ ਆ। ਹੂੰ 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 ਹੂੰ
ਜੇ ਉਹਨਾਂ ਨੂੰ ਥੋੜਾ ਵੀ ਲਾਲਚ ਆਪਾਂ ਦੇ ਕੇ ਕਿ ਤੁਸੀਂ ਆ ਜਿਹੜਾ ਹੈਗਾ ਤੁਹਾਨੂੰ ਨੌਕਰੀ ਦੇ ਦਿੰਦੇ ਆ, ਲੇਕਿਨ ਵਿਦ ਕੰਡੀਸ਼ਨ ਕਿ ਹਰ 6 ਮਹੀਨੇ ਬਾਅਦ ਤੁਹਾਡਾ ਡੋਪ ਟੈਸਟ ਕਰਾਂਗੇ, ਜੇ ਤੁਸੀਂ ਛੱਡਦੇ ਹੋ ਤਾਂ ਜੇ ਆਪਾਂ 100 ਬੰਦੇ ਨੂੰ ਵੀ ਲਾਵਾਂਗੇ ਤੇ ਜੇ ਆਪਣੇ 25 ਵੀ ਛੱਡ ਗਏ ਤਾਂ ਆਪਾਂ ਕੁਛ ਨਾ ਕੁਛ ਤਾਂ ਕਰ ਲਿਆ ਨਾ।
ਇਫੈਕਟ ਹੋ ਰਹੀਆਂ ਨੇ। ਹੂੰ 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 ਹਾਂ, ਵੀ ਉਹਨਾਂ ਦੀ ਵਾਪਸੀ ਤਾਂ ਹੋਈ ਔਰ ਚਾਂਸ ਬੜੇ ਘੱਟ ਜਾਂਦੇ ਨੇ ਕਿ ਉਹ ਦੁਬਾਰਾ ਨਸ਼ੇ ਵੱਲ ਜਾਣਗੇ।
ਹੁਣ ਤਾਂ ਅਸੀਂ ਕੀਤਾ ਹੀ ਕੁਛ ਨਹੀਂ, ਸਾਡੇ ਕੋਲ ਹੈ ਹੀ ਨਹੀਂ ਕੁਛ ਵੀ।
ਇੱਕ ਛੋਟਾ ਜਿਹਾ ਸਵਾਲ ਹੋਰ ਮੁਲਤਾਨੀ ਸਾਹਿਬ, ਹੁਣ ਜਦੋਂ ਸਰਕਾਰ ਨੇ ਕੋਈ ਅੰਕੜਾ ਦੇਣਾ ਹੈ, ਸਰਕਾਰ ਜਦੋਂ ਅੰਕੜਾ ਪੇਸ਼ ਕਰੇਗੀ, ਯਕੀਨੀ ਤੌਰ ਤੇ ਕੋਈ ਨਾ ਕੋਈ ਪ੍ਰੈਸ ਕਾਨਫਰੰਸ ਆਉਣ ਵਾਲੇ ਦਿਨਾਂ ਦੇ ਵਿੱਚ ਹੋਣੀ ਵਾਲੀ ਹੈ, ਉਸ ਅੰਕੜੇ ਦੇ ਵਿੱਚ ਉਹ ਇਹ ਜ਼ਰੂਰ ਦੱਸਣਗੇ ਨਾ ਕਿ ਆਹ ਦੇਖੋ ਜੀ, ਪਹਿਲਾਂ ਜਿਹੜੀਆਂ ਓਟ ਕਲੀਨਿਕਸ ਤੋਂ ਇੰਨੀਆਂ ਗੋਲੀਆਂ ਨਸ਼ੇ ਦੇ ਲੋਕ ਲੈਂਦੇ ਸੀ, ਹੁਣ ਲਗਭਗ ਦੁੱਗਣੀਆਂ ਤੋਂ ਵੱਧ ਹੋ ਗਏ, ਵਿਚ ਮੀਨਸ ਕਿ ਨਸ਼ਾ ਛੱਡਣ ਵਾਲਿਆਂ ਦਾ ਅੰਕੜਾ ਜਿਹੜਾ ਉਹ ਵੱਧ ਗਿਆ।
ਕਿਉਂ? ਹਾਂਜੀ,
ਫਿਰ ਸਰਕਾਰ ਤਾਂ ਇਹ ਦਾਅਵਾ ਕਰੇਗੀ, ਸਰਕਾਰ ਦੇ ਕੋਲ ਤਾਂ ਫੈਕਟ ਹੈ।
ਨਹੀਂ, ਇਹ ਕੋਈ ਦਾਅਵਾ ਨਹੀਂ ਹੈ। ਮੈਂ ਤੁਹਾਨੂੰ ਦੱਸਿਆ ਕਿ ਗੋਲੀਆਂ ਕਿੰਨੀਆਂ ਵੱਧ ਗਈਆਂ ਜਾਂ ਘਟ ਗਈਆਂ, ਇਹ ਕੋਈ ਦਾਅਵਾ ਨਹੀਂ ਹੈ।
ਹੂੰ ਹੂੰ
ਇਹ ਨਸ਼ੇ ਛਡਾਉਣ ਦਾ ਕੋਈ ਇਸ਼ੂ ਨਹੀਂ ਹੈਗਾ।
ਹੂੰ
ਇਹ ਤਾਂ ਰੇਹੜੀ ਲੱਗੀ ਸੀ, ਇੱਕ ਰੇਹੜੀ ਦੀ ਜਗ੍ਹਾ ਦੋ ਰੇਹੜੀਆਂ ਲਾਤੀਆਂ ਤਾਂ ਉਹਨਾਂ ਕਹਾ ਜੀ ਆਹ ਅਸੀਂ ਪਹਿਲਾਂ 50 ਵੰਡਦੇ ਸੀ, ਹੁਣ ਅਸੀਂ 100 ਵੰਡ ਦਿੱਤੀਆਂ। ਇਹ ਤਾਂ ਕੋਈ ਤਰੀਕਾ ਨਹੀਂ ਹੋਇਆ ਕੁਝ ਵੀ।
ਹੂੰ
ਉਹਦੇ ਤਾਂ ਉਹ ਬੰਦਾ ਤਾਂ ਉੱਥੇ ਹੀ ਫਿਰਦਾ, ਉਹੀ ਗੋਲੀਆਂ ਖਾ ਰਿਹਾ। ਜੇ ਮੰਨ ਵੀ ਲਓ, ਇਹਨਾਂ ਦੀ ਗੱਲ ਮੰਨ ਲਈਏ ਕਿ ਚਿੱਟਾ ਉਹਨੇ ਛੱਡ ਕੇ ਤੇ ਉਹਨੇ ਬੁਪਰੀਨੋਰਫਨ ਤੇ ਲੈ ਕੇ, ਤੇ ਗੱਲ ਤਾਂ ਉੱਥੇ ਹੀ ਬੈਠੀ ਹੋਈ ਹੈ। ਫਿਰ ਉਹ ਕਿਸੇ ਪਾਸੇ ਗਿਆ ਤਾਂ ਹੈ ਨਹੀਂ।
ਹੂੰ
ਉਹਨੇ ਜਿਹੜਾ ਉਹ ਮਹਿੰਗਾ ਲੈ ਕੇ ਆਉਂਦਾ ਸੀ, ਇਹੀ ਆਪਾਂ ਕਵਾਂਗੇ ਨਾ, ਫਿਰ ਉਹਨੂੰ ਫ੍ਰੀ ਜਾਂ ਸਸਤੇ ਚ ਮਿਲਣ ਲੱਗਿਆ, ਬਲਕਿ ਸਰਕਾਰ ਦੇ ਉੱਤੇ ਬਰਡਨ ਵੱਧ ਗਿਆ ਸਗੋਂ ਹੋਰ।
ਹੂੰ ਹਾਂ ਹੂੰ ਹੂੰ ਯੈਸ, ਬਜਟ ਵੱਧ ਗਿਆ।
ਤੁਹਾਡਾ ਡਾਟਾ ਆਪਣਾ ਹੀ ਕਹਿ ਰਿਹਾ ਕਿ ਤੁਸੀਂ ਪਹਿਲਾਂ 20 ਕਰੋੜ ਤੋਂ ਸ਼ੁਰੂ ਹੋ ਕੇ ਹੁਣ 100 ਕਰੋੜ ਦੇ ਉੱਤੇ ਜਿਹੜਾ ਹੈਗਾ ਜਾ ਰਿਹਾ।
ਹੂੰ
ਇਹਦਾ ਮਤਲਬ ਤੁਸੀਂ ਬਜਟ ਆਪਣਾ ਜਿਹੜਾ ਹੈਗਾ ਨਸ਼ੇ ਛਡਾਉਣ ਵਾਲਿਆਂ ਦੇ ਉੱਤੇ ਵਧਾਤਾ, ਬਜਾਏ ਕਿ
ਨਹੀਂ, ਫਿਰ ਡਾਕਟਰ ਸਾਹਿਬ, ਤੁਹਾਡੇ ਮੁਤਾਬਕ ਫਿਰ ਕੀ ਹੋਣਾ ਚਾਹੀਦਾ? ਤੁਹਾਡੇ ਮੁਤਾਬਕ ਕੀ ਹੋਣਾ ਚਾਹੀਦਾ? ਕਿਉਂਕਿ ਰਾਤੋਂ ਰਾਤ ਤਾਂ ਨਸ਼ਾ ਛਡਾਇਆ ਨਹੀਂ ਜਾ ਸਕਦਾ। ਕਈ ਲੋਕ ਰਵਾਇਤੀ ਨਸ਼ਿਆਂ ਦੀ ਵੀ ਗੱਲ ਕਰ ਰਹੇ ਨੇ, ਵੱਡੇ ਵੱਡੇ ਪੋਲੀਟੀਕਲ ਲੀਡਰ ਕਰ ਰਹੇ ਨੇ ਅਫੀਮ ਸ਼ੁਰੂ ਕਰੋ, ਡੋਡੇ ਪੋਸਤ ਸ਼ੁਰੂ ਕਰੋ, ਤਾਂ ਨਸ਼ਾ ਛੱਡਿਆ ਜਾ ਸਕਦਾ।
ਮੈਂ ਨਹੀਂ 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 ਸਰ, ਨਹੀਂ ਸਰ, ਬਿਲਕੁਲ ਨਹੀਂ, ਬਿਲਕੁਲ ਨਹੀਂ, ਨੋ ਨੋ ਨੋ। ਇਹ ਤਾਂ ਪਹਿਲੀ ਗੱਲ ਤਾਂ ਹੈਗੀ ਹੈ ਕਿ ਮੇਰਾ ਇਸ ਗੱਲ ਦੇ ਉੱਤੇ 100% ਰਿਜ਼ੈਂਟਮੈਂਟ ਹੈ। ਮੈਂ ਇੱਕ ਬਾਰ-ਬਾਰ ਇੱਕੋ ਗੱਲ ਕਹੀ ਹੈ ਕਿ ਜੇ ਪੰਜਾਬ ਨੂੰ ਅਫਗਾਨਿਸਤਾਨ ਜਾਂ ਮਾਇਨਮਾਰ ਬਣਾਉਣਾ ਹੈ ਤਾਂ ਫਿਰ ਤੁਸੀਂ ਅਫੀਮ ਦੀ ਖੇਤੀ ਦੀ ਗੱਲ ਜ਼ਰੂਰ ਕਰੋ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ।
ਹੂੰ ਹੂੰ ਹੂੰ
ਦੂਸਰਾ ਉਹਦੇ 'ਚ ਇਹ ਹੈਗਾ ਕਿ ਅਫੀਮ ਦੀ ਖੇਤੀ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਉਹਦੇ ਤੋਂ ਹੀ ਸਾਰੀਆਂ ਚੀਜ਼ਾਂ ਬਣਦੀਆਂ ਨੇ।
ਜੀ।
ਆਹ ਜਿਹੜੇ ਚਿੱਟੇ ਦੀ ਆਪਾਂ ਹੁਣ ਗੱਲ ਕਰ ਰਹੇ ਹਾਂ, ਇਹ ਬਣਦਾ ਹੀ ਅਫੀਮ ਤੋਂ ਹੈ, ਤੇ ਫਿਰ ਤੁਸੀਂ ਰੋਕ ਕਿਵੇਂ ਸਕੋਗੇ?
ਹੂੰ
ਤੀਸਰਾ ਇਹ ਹੁੰਦਾ ਕਿ ਆਪਣਾ ਹਰਪ੍ਰੀਤ ਜੀ, ਇੱਕ ਗੱਲ ਮੰਨੀ ਜਾਂਦੀ ਹੈ ਕਿ ਜਿਹਦੀ ਚੀਜ਼ ਦੀ ਈਜ਼ੀ ਅਵੇਲੇਬਿਲਟੀ ਹੁੰਦੀ ਹੈ, ਉਹ ਉਸ ਨੂੰ ਲੋਕ ਜ਼ਿਆਦਾ ਵਰਤਣ ਲੱਗ ਜਾਂਦੇ ਆ ਵਿੱਚੋਂ।
ਯੈਸ ਹੂੰ
ਫਿਰ ਚੌਥਾ ਉਹਦੇ ਚ ਇਹ ਹੈਗਾ ਕਿ ਜਦੋਂ ਆਪਾਂ ਨਸ਼ੇ ਨੂੰ ਅਸੈਸ ਕਰਨਾ ਹੈ ਤਾਂ ਆਪਾਂ ਨੂੰ ਇਹ ਦੇਖਣਾ ਪਏਗਾ ਕਿ ਇਹ ਜਿਹੜੇ ਰਵਾਇਤੀ ਨਸ਼ੇ ਹੈਗੇ ਆ, ਇਹ ਫੈਮਿਲੀਜ਼ ਦੀਆਂ ਫੈਮਿਲੀਜ਼ ਮਾਰ ਦਿੰਦੇ ਨੇ, ਲੇਕਿਨ ਜਿਹੜਾ ਇਹ ਦੂਸਰਾ ਨਸ਼ਾ ਹੈਗਾ, ਜਿਹਨੂੰ ਆਪਾਂ ਮੈਡੀਕਲ ਜਾਂ ਸਿੰਥੈਟਿਕ ਨਸ਼ਾ ਕਹਿੰਦੇ ਆ, ਇਹ ਗਰੁੱਪ ਨਸ਼ਾ ਹੈਗਾ, ਲੇਕਿਨ ਇਹ ਯੰਗ ਲੋਕਾਂ ਦਾ ਨਸ਼ਾ ਹੈਗਾ।
ਹੂੰ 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 ਹੂੰ
ਲੋਕਾਂ ਨੂੰ ਅਜੇ ਤੱਕ ਸਮਝ ਨਹੀਂ ਲੱਗ ਸਕੀ ਕਿ ਇਹ ਜਿਹੜਾ ਰਵਾਇਤੀ ਨਸ਼ਾ ਇਹ ਓਲਡ ਏਜ 'ਚ ਹੁੰਦਾ ਸੀਗਾ, ਕਹਿੰਦੇ ਜੀ ਉਹਦੇ ਨਾਲ ਮਰਦੇ ਨਹੀਂ।
ਜੀ।
ਉਹ ਯਾਰ, ਜਿਹੜਾ 50 60 ਸਾਲ ਦਾ ਪਹਿਲਾਂ ਹੀ ਹੋਇਆ, ਜੇ ਉਹ 40 ਸਾਲ ਤੋਂ ਬਾਅਦ ਨਸ਼ਾ ਲੈਣ ਲੱਗਿਆ ਤਾਂ ਉਹਦੀ ਜਿਹੜੀ ਅਗਲੀ ਫੈਮਿਲੀ ਹੈ ਉਹਦੇ ਤੇ ਅਸਰ ਨਹੀਂ ਸੀ, ਜਿਹੜੀ ਪ੍ਰੈਜ਼ੈਂਟ ਫੈਮਿਲੀ ਸੀ ਉਹਨੂੰ ਮਾਰ ਦਿੰਦਾ ਸੀ।
ਹੂੰ
ਉਹ ਰਿਕਾਰਡਡ ਹੈ ਕਿ ਕਿ ਤੁਹਾਡੀਆਂ ਜਿਹੜੀਆਂ ਨੇ ਹੈਗੀਆਂ, ਮੈਂ ਇੱਕ ਦਿਨ ਇੱਕ ਬੰਦੇ ਨੂੰ ਐਗਜ਼ਾਮਪਲ ਦੇ ਰਿਹਾ ਸੀ, ਮੈਂ ਕਿਹਾ ਤੁਸੀਂ ਉਹ ਰਜਬ ਅਲੀ ਜਿਹੜਾ ਹੈਗਾ, ਬਾਪੂ ਰਜਬ ਅਲੀ, ਉਹਨੂੰ ਤੁਸੀਂ ਸਾਰਿਆਂ ਨੇ ਸੁਣਿਆ ਹੈ।
ਹੂੰ ਹੂੰ ਹੂੰ
ਉਹਨੇ ਆਪਣੀਆਂ ਲੰਬੀਆਂ ਲੰਬੀਆਂ ਜਿਹੜੀਆਂ ਕਵਿਤਾ ਕਰਦਾ ਸੀ, ਉਹਦੇ ਵਿੱਚ ਹੀ ਇਹ ਗੱਲ ਕਹੀ ਹੈ ਕਿ ਅਮਲੀਆਂ ਨੇ ਆਪਣੇ ਅਫੀਮ ਦੇ ਅਮਲੀਆਂ ਨੇ ਆਪਣੇ ਘਰ ਉਜਾੜੇ।
ਹੂੰ
ਇਹ ਮੈਂ ਨਹੀਂ ਕਹਿ ਰਿਹਾ, ਇਹ ਉਹ ਜਿਹੜਾ ਹੈਗਾ ਬਾਪੂ ਰਜਬ ਅਲੀ, ਉਹ ਕਹਿ ਰਿਹਾ ਸੀਗਾ ਕਿ ਅਫੀਮ ਦੇ ਅਮਲੀਆਂ ਨੇ ਆਪਣੇ ਘਰ ਉਜਾੜੇ।
ਹੂੰ ਹੂੰ ਹੂੰ
ਸੋ ਇਸ ਕਰਕੇ ਇਹ ਤਾਂ ਕੋਈ ਇਸ਼ੂ ਹੈ ਨਹੀਂ।
ਹੂੰ
ਦੂਸਰਾ ਜਿਹੜੀ ਤੁਸੀਂ ਕਹਿੰਦੇ ਹੋ ਵੀ ਛੱਡਿਆ ਕਿਵੇਂ ਜਾਵੇ, ਇਹ ਗੱਲ ਇੰਪੋਰਟੈਂਟ ਹੈ ਸਭ ਤੋਂ ਜ਼ਿਆਦਾ।
ਹੂੰ ਹੂੰ
ਉਹ ਫਿਰ ਇਸ ਕਰਕੇ ਇੰਪੋਰਟੈਂਟ ਹੈਗੀ ਹੈ ਕਿ ਜੇ ਉਹਦੇ ਚ ਹੈਲਥ ਡਿਪਾਰਟਮੈਂਟ ਇਨਵੋਲਵਡ ਹੋਏਗਾ, ਤੁਹਾਡੇ ਕੋਲ ਇੱਕ ਡਾਟਾ ਹੋਏਗਾ, ਜਿਹੜੇ ਉਹਦੇ ਚੋਂ ਅਡਿਕਟ ਹੈਗੇ ਆ, ਕੁਝ ਹੈਗੇ ਯੂਜ਼ਰਸ, ਕੁਝ ਹੈਗੇ ਐਡਿਕਟ।
ਜੀ। ਹੂੰ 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 ਹੂੰ
ਜਿਹੜੇ ਐਡਿਕਟ ਹੈਗੇ ਆ, ਉਹਨਾਂ ਦੀ ਕਾਜ਼ ਲੱਭਣੀ ਪਏਗੀ ਵੀ ਕੀ ਕਾਜ਼ ਹੈ ਉਹਨਾਂ ਦਾ, ਕਿਉਂ ਕੀਤਾ ਉਹਨਾਂ ਨੇ। ਫਿਰ ਉਹਨਾਂ ਨੂੰ ਤੁਸੀਂ ਕਿਸੇ ਕੰਮ ਤੇ ਲਾਓ, ਬਜਾਏ ਕਿ ਤੁਸੀਂ ਉਹਨੂੰ ਫਿਰ ਗੋਲੀਆਂ ਤੇ ਸਾਰੀ ਉਮਰ ਗੋਲੀਆਂ ਤੇ ਲਾਈ ਰੱਖੋਗੇ ਤਾਂ ਫਿਰ ਤਾਂ ਉਹ ਖੁਸ਼ ਹੀ ਹੈ।
ਹੂੰ ਹੂੰ
ਜਿਹੜਾ ਅਸੀਂ ਪਹਿਲਾਂ ਹਰਪ੍ਰੀਤ ਜੀ, ਇੱਕ ਗੱਲ ਦਾ ਸਾਰੇ ਹੁਣ ਤਾਂ ਸਾਰੇ ਇੰਡੀਆ 'ਚ ਹੀ ਰੌਲਾ ਪਿਆ ਹੋਇਆ ਹੈ ਕਿ ਜਿਹੜੀਆਂ ਇਹ ਫਰੀਬੀਜ਼ ਹੈਗੀਆਂ ਨੇ, ਇਹਨਾਂ ਨੂੰ ਖਤਮ ਕਰੋ।
ਹੂੰ ਜੀ। ਹੂੰ
ਤਾਂ ਉਹਨਾਂ ਨੂੰ ਖਤਮ ਕਰਨਾ ਹੈ ਤਾਂ ਫਿਰ ਆਪਾਂ ਕੰਮ ਤੇ ਲਾਣਾ ਪਊਗਾ ਨਾ।
ਹੂੰ
ਹੋਰ ਕਿਵੇਂ ਕਿਵੇਂ ਜੇ ਆਪਾਂ ਕਹਿੰਦੇ ਆ ਵੀ ਉਹਦੇ ਕੋਲ ਵਿਆਹ ਜੋਗੇ ਪੈਸੇ ਨਹੀਂ ਹੈਗੇ, ਮੰਨ ਲਓ ਕਹਿੰਦੇ ਆਪਾਂ, ਜਾਂ ਘਰ ਬਣਾਉਣ ਜੋਗੇ ਪੈਸੇ ਨਹੀਂ ਹੈਗੇ, ਤੇ ਫਿਰ ਉਹਨੂੰ ਘਰ ਬਣਾਉਣ ਵਾਸਤੇ ਉਹਨੂੰ ਕੋਈ ਨੌਕਰੀ ਦੇਣੀ ਪਏਗੀ, ਕਿਸੇ ਕੰਮ ਤੇ ਲਾਣਾ ਪਏਗਾ।
ਯੈਸ। ਹੂੰ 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 ਹਾਂ, ਇੰਨੇ ਜੋਗਾ ਕਰਨਾ ਪਏਗਾ ਉਹਨੂੰ।
ਇਸੇ ਤਰ੍ਹਾਂ ਹੀ ਆਪਾਂ ਇਹ ਗੱਲ ਕਰ ਰਹੇ ਹਾਂ, ਉਹਨੇ ਜੋਗਾ ਕਰਨਾ ਪਏਗਾ ਨਾ ਉਹਨੂੰ।
ਹੂੰ ਹੂੰ
ਤੇ ਇੱਥੇ ਵੀ ਇਹੀ ਇਸ਼ੂ ਹੈ ਕਿ ਜੇ ਤੁਸੀਂ ਕਿਸੇ ਬੰਦੇ ਨੂੰ ਨਸ਼ਾ ਛਡਾਉਣਾ ਹੈ ਤਾਂ ਉਹਨੂੰ ਕੰਮ ਤੇ ਲਾਣਾ ਪਊਗਾ, ਤਾਂ ਉਹਦੇ ਚੋਂ ਨਿਕਲ ਸਕੇਗਾ।
ਹੂੰ ਹੂੰ ਹੂੰ
ਮੈਂ ਤਾਂ ਕਹਿ ਰਿਹਾ ਉਹਦੇ ਤੇ ਵਿਦ ਕੰਡੀਸ਼ਨ ਲਗਾਓ ਤੁਸੀਂ ਕਿ ਤੇਰਾ 3 ਮਹੀਨੇ ਜਾਂ 6 ਮਹੀਨੇ ਬਾਅਦ ਅਸੀਂ ਡੋਪ ਟੈਸਟ ਕਰਾਂਗੇ, ਜੇ ਤੂੰ ਉਹਦੇ ਚ ਕੰਟੀਨਿਊ ਕਰੇਗਾ ਤਾਂ ਅਸੀਂ ਤੈਨੂੰ ਹੋਰ ਸਪੋਰਟ ਕਰਾਂਗੇ, ਜੇ ਕਰੇਗਾ ਤਾਂ ਹੋਰ ਸਪੋਰਟ ਕਰਾਂਗੇ।
ਹੂੰ ਹੂੰ
ਲੋਕੀ ਇੱਕ ਚੈਨਲ 'ਚ ਲੱਗ ਤਾਂ ਜਾਣਗੇ ਨਾ।
ਬਿਲਕੁਲ ਠੀਕ,
ਹੁਣ ਤਾਂ ਲੋਕਾਂ ਕੋਲ ਚੈਨਲ ਹੀ ਕੋਈ ਨਹੀਂ ਹੈ ਇਸ ਵਕਤ ਤਾਂ।
ਬਿਲਕੁਲ ਠੀਕ ਆ। ਔਰ ਇਹ ਸਾਰੀਆਂ ਚੀਜ਼ਾਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਨੇ।
ਉਹ ਗੋਲੀਆਂ ਜਿਹੜੀਆਂ ਹੈਗੀਆਂ ਨੇ, ਉਹ ਕੋਈ ਚੈਨਲ ਨਹੀਂ ਹੈ।
ਤੁਸੀਂ ਕ੍ਰਾਈਮ ਦੇ ਰੇਸ਼ੋ ਦੇਖ ਲਓ, ਕ੍ਰਾਈਮ ਦਾ ਡੇਟਾ ਦੇਖ ਲਓ, ਤਾਂ ਉਹ ਵੀ ਲਗਾਤਾਰ ਵੱਧ ਰਿਹਾ। ਤੁਸੀਂ ਦੇਖੋ ਲੁੱਟਾਂ ਖੋਹਾਂ, ਚੈਨੀ ਖੋਹ ਕੇ ਲੈ ਗਿਆ, ਮੋਬਾਈਲ ਖੋਹ ਕੇ ਲੈ ਗਿਆ, ਛੋਟੇ ਛੋਟੇ ਨਸ਼ੇ ਹੀ ਕਰਨ ਦੇ ਲਈ ਜਿਹੜੀ ਤੋੜ ਉੱਠਦੀ ਹੈ, ਇਸੇ ਕਰਕੇ ਕ੍ਰਾਈਮ ਦੇ ਵਿੱਚ ਵੀ ਵਾਧਾ ਹੁੰਦਾ। ਮੇਰੇ ਕੋਲ ਸਮਾਂ ਘੱਟ ਹੈ ਡਾਕਟਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ।